ਤੁਸੀਂ ਗੱਲ ਕਿਹਦੀ ਕਰੋ, ਦਾਰੂਬਾਜ਼ ਬੰਦੇ ਤੋਂ, ਉਹਨੂੰ ਅਕਲ ਹੈ ਨਹੀਂ ਗੀ, ਉਹਨੂੰ ਇਹੀ ਨਹੀਂ ਪਤਾ ਹੈਗਾ ਕਿ ਮੈਂ ਗੱਲ ਕੀ ਕਰਨੀ ਕੀ ਨਹੀਂ ਕਰਨੀ।
ਤੁਹਾਨੂੰ ਰੰਗਲਾ ਪੰਜਾਬ ਜਿਹੜਾ ਮੁੱਖ ਮੰਤਰੀ ਬਣਾ ਰਿਹਾ ਪਸੰਦ ਨਹੀਂ ਉਹ?
ਇਹ ਰੰਗਲਾ ਪੰਜਾਬ ਨਹੀਂ, ਮੈਂ ਗੰਦਲਾ ਪੰਜਾਬ ਬਣਾਤਾ। ਸ਼੍ਰੋਮਣੀ akalidal ਇਸ ਵੇਲੇ ਨੰਬਰ ਇੱਕ 'ਤੇ ਖੜ੍ਹਾ, ਬਹੁਤ ਵੱਡੀ ਮਤਲਬ ਜਿਹੜਾ ਜਿੱਤ ਦਾ ਦਾਅਵਾ ਕਰਦਾ ਮੈਂ। punjab ਨੂੰ ਕੋਈ ਬਚਾ ਸਕਦਾ ਤਾਂ ਸ਼੍ਰੋਮਣੀ akalidal ਬਚਾ ਸਕਦਾ।
ਇਲਜ਼ਾਮ ਤਾਂ ਵਿਰੋਧੀ ਪਾਰਟੀਆਂ akalidal ਤੇ ਲਾਉਂਦੀਆਂ ਕਿ ਬਰਬਾਦ ਹੀ punjab akalidal ਨੇ ਕੀਤਾ।
ਉਹ ਤਾਂ ਇਲਜ਼ਾਮ ਹੀ ਹੈ ਨਾ, ਪ੍ਰੂਵ ਤਾਂ ਕਰਨ।
ਹਜ਼ਾਰਾਂ ਗ੍ਰਿਫਤਾਰੀਆਂ ਦੇ ਪੋਸਟਰ ਲੱਗੇ ਨੇ ਜਾਂ ਇੰਨਾ ਅਸੀਂ ਰਿਕਵਰੀ ਕਰ ਲਈ, ਇਸ ਚੀਜ਼ਾਂ ਨੂੰ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਵੱਡੇ ਵੱਡੇ ਪੋਸਟਰ ਲਾ ਕੇ।
ਜੇ ਕੰਮ ਕੀਤਾ ਹੁੰਦਾ ਪੋਸਟਰ ਲਗਾਉਣ ਦੀ ਲੋੜ ਨਹੀਂ ਸੀ।
ਸ਼੍ਰੋਮਣੀ akalidal ਨੂੰ ਲੋਕ ਵੋਟ ਕਿਉਂ ਪਾਉਣ? ਕਿਉਂਕਿ ਪਹਿਲਾਂ ਵੀ ਪਰਖੇ ਆ akalidal ਦੇ ਲੀਡਰ ਲੋਕਾਂ ਨੇ ਤੇ ਨਵੀਂ ਸਰਕਾਰ ਲਿਆਂਦੀ ਹੈ, ਫਿਰ ਤੁਹਾਡੇ ਵੱਲ ਦੁਬਾਰਾ ਕਿਉਂ ਜਾਣ ਲੋਕ?
ਸਾਰੇ ਦਿੱਲੀ ਵਾਲੇ ਬੰਦੇ ਸਰਕਾਰ ਚਲਾ ਰਹੇ, ਹਰ ਇੱਕ ਨੂੰ ਪਤਾ।
ਮੁੱਖ ਮੰਤਰੀ Bhagwantmann ਇਹ ਤਰਕ ਦਿੰਦੇ ਆ ਕਿ ਤੁਸੀਂ ਕਹਿੰਦੇ ਹੋ ਦਿੱਲੀ ਤੋਂ ਜਾਂ ਬਾਹਰੋਂ ਸਰਕਾਰ ਚੱਲਦੀ ਹੈ, ਪਰ ਜਿਹੜੇ ਆਪਣੇ ਪੰਜਾਬੀ ਬਾਹਰ ਜਾ ਕੇ ਚੁਣੇ ਜਾਂਦੇ ਆ ਉਹ ਵੀ ਸਰਕਾਰਾਂ ਚਲਾਉਂਦੇ ਆ।
ਗੱਲ ਹੈ ਕਿ ਆਪਣੇ ਪੰਜਾਬੀ ਜਿਹੜੇ ਬਾਹਰ ਜਾਂਦੇ ਆ ਨਾ, ਉਹ ਉੱਥੋਂ ਦੇ ਸਿਟੀਜ਼ਨ ਬਣਦੇ ਆ ਪਹਿਲੇ।
ਹੂੰ
ਆ ਜਿਹੜਾ kejriwal ਆ, ਗਰਮੀ 'ਚ ਹੀ ਮਫਲਰ ਜਿਹਾ ਪਾ ਕੇ ਖੂੰ ਖੂੰ ਕਰੀ ਜਾਂਦਾ, ਹੂੰ ਹੂੰ ਕਰੀ ਜਾਂਦਾ ਵਾ, ਉਹਨੂੰ ਧਿਆਨ ਨਾਲ ਵੇਖੋ, ਕੋਈ ਬਿਮਾਰੀ ਬਮੂਰੀ ਨਹੀਂ ਹੈਗੀ, ਡਰਾਮੇਬਾਜ਼ੀ ਕਰਦਾ।
ਹੂੰ ਉਮੀਦ ਹੈ ਤੁਹਾਨੂੰ akalidal ਦੀ ਸਰਕਾਰ ਆ ਜੂਗੀ punjab 'ਚ?
ਸੌ ਫੀਸਦੀ ਆਊਗੀ। ਔਰ
ਐਸਾ ਕੀ ਹੋ ਗਿਆ ਸਰਕਾਰ ਦੇ ਵਿੱਚ ਕਿ ਉਹਨਾਂ ਨੂੰ ਹਰਾ ਕੇ, ਸਰਕਾਰ ਨੂੰ ਹਰਾ ਕੇ ਲੋਕ ਤੁਹਾਨੂੰ ਵਿਰੋਧੀ ਪਾਰਟੀ ਨੂੰ ਜਿਤਾ ਦੇਣਗੇ?
ਇੱਦਾਂ ਦਾ ਕਿਹੜਾ ਕੰਮ ਕਰਤਾ ਸਰਕਾਰ ਨੇ ਕਿ ਉਹਨੂੰ ਜਿਤਾਇਆ ਜਾਵੇ?
ਆਸ਼ੂ ਦੇ ਵਿੱਚ ਖੂਬੀਆਂ ਹੈ ਨਹੀਂ, ਉਹ ਬੜਾ ਕਹਿੰਦੇ ਧੜੱਲੇ ਨਾਲ ਕੰਮ ਕਰਾ ਸਕਦੇ ਆ।
ਆਪਾਂ ਨੂੰ ਪਤਾ ਹੀ ਹੈ ਪਹਿਲੇ ਪੰਜ ਸਾਲ ਕਿੰਨਾ ਕੁ ਕੰਮ ਕਰਾਇਆ, ਕਿਸੇ ਦੀ ਪੱਗ ਰੋਲਤੀ, ਕਿਸੇ ਦੀ ਇੱਜ਼ਤ ਰੋਲਤੀ।
ਹੂੰ ਹੂੰ congress ਵਾਲੇ ਰਾਣਾ ਗੁਰਜੀਤ ਵੀ ਇਹੀ ਕਹਿ ਰਿਹਾ ਕਿ ਚਾਰੀ ਕੈਂਡੀਡੇਟਾਂ ਨੂੰ ਬਿਠਾਵੋ ਤੇ ਜਿਹੜਾ ਚੰਗਾ ਤੇ ਉਹਨਾਂ ਚੋਂ ਚੁਣ ਲਓ।
ਮੈਂ ਤਾਂ ਕਹਿੰਦਾ ਚਾਰਾਂ ਨੂੰ ਡਿਬੇਟ ਕਰਾ ਦਿਓ, ਚਾਹੇ ਲਿਆਓ ਸ਼੍ਰੋਮਣੀ akalidal ਦੀ ਸਰਕਾਰ। ਜੇ ਇਹਨਾਂ ਦਾ ਮੈਂ ਡੇਢ ਦੋ ਕਰੋੜ ਰੁਪਏ ਨੇ punjab ਚੋਂ ਖਾਧਾ, ਜੇ punjab 'ਚ ਵਾਪਸ ਨਾ ਲੈ ਕੇ ਆਉਂਦਾ ਤਾਂ punjab ਨੰਬਰ ਇੱਕ ਦਾ ਸੂਬਾ ਨਾ ਲਿਆਂਦਾ। ਲੈ ਅਗਲੀ ਵਾਰ ਮੈਨੂੰ ਜਦੋਂ ਕਹੋਗੇ ਨਾ ਸਰਕਾਰ ਤੋਂ ਬਾਅਦ ਮੈਨੂੰ ਜ਼ਿੰਦਗੀ ਵੋਟ ਨਾ ਪਾਇਓ, ਕਿਉਂਕਿ ਮੈਂ ਹੈਗਾ ਵਕੀਲ ਸਿੱਧਾ ਬੰਦਾ, ਮੈਂ ਸਿਆਸਤਦਾਨ ਨਹੀਂ ਹੈਗਾ।
ਤੁਹਾਨੂੰ ਲੱਗਦਾ ਕਿ akalidal ਤੇ ਭਾਜਪਾ ਇਕੱਠੇ ਹੋ ਕੇ ਹੀ ਸਰਕਾਰ ਬਣਾ ਸਕਦੇ ਜਾਂ akalidal ਇਕੱਲੇ ਵੀ ਬਣਾ ਲੂਗਾ? Punjabi News Corner ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗੁਰਪ੍ਰੀਤ ਸਿੰਘ। ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ ਦੇ ਆਖਰੀ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਪਹੁੰਚ ਚੁੱਕਿਆ ਹੈ ਤੇ ਸ਼੍ਰੋਮਣੀ akalidal ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਘੁੰਮਣ ਸਾਹਿਬ, ਕਿਵੇਂ ਚੱਲ ਰਿਹਾ ਚੋਣ ਪ੍ਰਚਾਰ ਤੇ akalidal ਇਸ ਵੇਲੇ ਕਿੱਥੇ ਖੜਾ ਤੁਸੀਂ ਦੇਖ ਰਹੇ ਹੋ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸ਼੍ਰੋਮਣੀ akalidal ਇਸ ਵੇਲੇ ਨੰਬਰ ਇੱਕ 'ਤੇ ਖੜ੍ਹਾ, ਬਹੁਤ ਵੱਡੀ ਮਤਲਬ ਜਿਹੜਾ ਜਿੱਤ ਦਾ ਦਾਅਵਾ ਕਰ ਰਿਹਾ ਮੈਂ।
ਹੂੰ ਹੂੰ
ਪਿਆਰ ਮਿਲ ਰਿਹਾ, ਸਤਿਕਾਰ ਮਿਲ ਰਿਹਾ, ਆਸ਼ੀਰਵਾਦ ਮਿਲ ਰਿਹਾ, ਔਰ ਸ਼੍ਰੋਮਣੀ akalidal ਨਾਲ ਲੋਕੀ ਇੰਨੇ ਕੁ ਜੁੜ ਰਹੇ ਆ ਜਿਹੜੇ ਆਪਾਂ ਸੋਚ ਵੀ ਨਹੀਂ ਸਕਦੇ।
ਹੂੰ
ਔਰ ਸਭ ਤੋਂ ਵੱਡੀ ਗੱਲ ਹੈ, ਜਿੱਥੇ ਸਾਡੇ ਸਿੱਖ ਪਰਿਵਾਰ ਤਾਂ ਪਹਿਲੇ ਜੁੜੇ ਹੋਏ ਸੀ, ਹਿੰਦੂ ਪਰਿਵਾਰ ਜੁੜੇ ਸੀਗੇ। ਇਸ ਵਾਰ ਸਾਡਾ ਮੁਸਲਮਾਨ ਭਾਈਚਾਰਾ ਬਹੁਤ ਜੁੜ ਰਿਹਾ, ਕ੍ਰਿਸਚਨ ਭਾਈਚਾਰਾ ਬਹੁਤ ਜੁੜ ਰਿਹਾ। ਜਿਹੜਾ ਆਹ ਸੰਕੇਤ ਹੈ ਕਿ punjab ਨੂੰ ਕੋਈ ਬਚਾ ਸਕਦਾ ਤਾਂ ਸ਼੍ਰੋਮਣੀ akalidal ਬਚਾ ਸਕਦਾ।
ਇਲਜ਼ਾਮ ਤਾਂ ਵਿਰੋਧੀ ਪਾਰਟੀਆਂ akalidal ਤੇ ਲਾਉਂਦੀਆਂ ਕਿ ਬਦਨਾ ਬਰਬਾਦ ਹੀ punjab akalidal ਨੇ ਕੀਤਾ।
ਉਹ ਤਾਂ ਇਲਜ਼ਾਮ ਹੀ ਹੈ ਨਾ, ਪ੍ਰੂਵ ਤਾਂ ਕਰਨ। ਕਹਿਣੀ ਤਾਂ ਕਥਨੀ ਨੂੰ ਇੱਕ ਹੋਣੀ ਚਾਹੀਦੀ ਹੈ। ਸ਼੍ਰੋਮਣੀ akalidal ਦੀ ਕਹਿਣੀ ਕਥਨੀ ਇੱਕ ਰਹੀ ਹੈ। ਇਹ ਤਾਂ ਸਭ ਕਹਿੰਦੇ ਹੀ ਨੇ, ਕਰ ਕਰ ਦੱਸਣ ਕਿਹੜਾ ਹੈਗਾ ਇੱਦਾਂ ਦਾ ਇਲਜ਼ਾਮ, ਪ੍ਰੂਵ ਕਰਨ ਕਿ ਬਈ ਬਰਬਾਦ ਕੀਤਾ। ਸ਼੍ਰੋਮਣੀ akalidal ਸਰਕਾਰ ਵੇਲੇ punjab ਨੰਬਰ ਇੱਕ ਦਾ ਸੂਬਾ ਸੀ। ਜੇ ਬਰਬਾਦ ਕੀਤਾ ਹੁੰਦਾ ਤਾਂ ਅਠਾਈਵੇਂ ਨੰਬਰ ਹੁੰਦਾ ਨਾ, ਅੱਜ ਅਠਾਈਵੇਂ ਨੰਬਰ 'ਤੇ ਆ। ਬਰਬਾਦ ਕਿਹਨੇ ਕੀਤਾ ਫਿਰ? ਇਹ ਤੱਤ ਦੱਸਦੇ ਆ, ਗੱਲਾਂ ਨਾਲ ਨਹੀਂ ਹੁੰਦਾ ਤੱਤ।
ਨਸ਼ਿਆਂ ਲਈ, ਬੇਰੁਜ਼ਗਾਰੀ ਲਈ ਜਾਂ ਬੇਅਦਬੀ ਦੇ ਲਈ akalidal ਨੂੰ ਜ਼ਿੰਮੇਦਾਰ ਠਹਿਰਾਉਂਦੇ ਆ ਸਾਰੇ।
ਪਹਿਲੀ ਗੱਲ ਕਰੀਏ ਬੇਅਦਬੀ ਦੀ, ਦੋ ਹਜ਼ਾਰ ਪੰਦਰਾਂ 'ਚ ਬੇਅਦਬੀ ਕਾਂਡ ਹੋਇਆ, ਪਰ ਗੁਰੂ ਸਾਹਿਬ ਦੀ ਕਦੀ ਬੇਅਦਬੀ ਹੋ ਸਕਦੀ ਹੈ? ਨਹੀਂ ਹੋ ਸਕਦੀ। ਇਹ ਇੱਕ ਨੈਰੇਟਿਵ ਬਣਾਇਆ ਗਿਆ। ਪਰ ਜਿਹੜੇ ਬੰਦਿਆਂ ਨੇ ਮਹਾਰਾਜ ਸਾਹਿਬ ਦੇ ਸਰੂਪ ਦੇ ਅੰਗ ਫਾੜੇ ਸੀਗੇ, ਬਰਬਾਦ ਕੀਤੇ, ਠੀਕ ਹੈ ਨਾ, ਉਹਨਾਂ ਨੂੰ ਬਕਾਇਦਾ ਪਰਚਾ ਦਰਜ ਕਰਕੇ ਅਰੈਸਟ ਕੀਤਾ ਗਿਆ। ਤਿੰਨ ਸੀ ਐਮ ਬਦਲ ਗਏ, ਤਿੰਨਾਂ ਸੀ ਐਮ ਨੇ ਕਦੀ ਅੱਜ ਤੱਕ ਕੋਈ ਹੋਰ ਬੰਦਾ ਫੜਿਆ? ਦਸ ਸਾਲ ਹੋ ਗਏ, ਦਸਾਂ ਸਾਲਾਂ ਦੇ ਵਿੱਚ ਅੱਠ ਸਾਲ, ਸਾਢੇ ਅੱਠ ਸਾਲ ਸਰਕਾਰ ਬਾਹਰ ਦੀ ਚਲੇਗੀ, ਸਾਢੇ ਅੱਠ ਸਾਲ 'ਚ ਕੋਈ ਹੋਰ ਬੰਦਾ ਫੜਿਆ? ਨਹੀਂ ਨਾ ਫੜਿਆ। ਇਹਦਾ ਮਤਲਬ ਕੀ ਹੈ? ਜਿਨ੍ਹਾਂ ਨੇ ਫੜਿਆ ਸੀ, ਜਿਹਨੇ ਕੀਤਾ, ਉਹ ਫੜੇ ਗਏ, ਉਹਨਾਂ ਦੇ ਖਿਲਾਫ ਕੇਸ ਚੱਲ ਪਏ। ਹੁਣ ਦੂਜੀ ਗੱਲ ਕਰਦੇ ਨਸ਼ਿਆਂ ਦੀ। ਨਸ਼ੇ ਅੱਜ ਸੌ ਗੁਣਾ ਵੱਧ ਗਏ ਆ। ਅੱਜ ਕਿਹਨੂੰ ਕਹੋਗੇ ਰਿਸਪਾਂਸੀਬਲ? ਨਸ਼ਿਆਂ ਦੇ ਉੱਤੇ ਉੱਨੀ ਸੌ ਅੱਸੀ 'ਚ ਗਾਣਾ ਆਇਆ ਸੀਗਾ ਗੁਰਦਾਸ ਮਾਨ ਦਾ, ਨਸ਼ਿਆਂ ਨੇ ਪੱਟਤਾ ਪੰਜਾਬੀ ਗੱਭਰੂ, ਯਾਦ ਹੈ? ਨਸ਼ੇ ਉਸ ਵੇਲੇ ਵੀ ਸੀਗੇ, ਲੇਕਿਨ ਹੁਣ ਜਿਹੜਾ ਹਾਲਾਤ ਬਣ ਗਏ ਆ ਉਹ ਫਰੋਮ ਬੈਡ ਟੂ ਵਰਸਟ ਹੋ ਗਿਆ। ਹੋਇਆ ਕਿਆ ਕਿ ਨਸ਼ੇ ਕੰਟਰੋਲ ਨਹੀਂ ਹੋ ਰਹੇ, ਪਰ ਸ਼੍ਰੋਮਣੀ akalidal ਸਰਕਾਰ ਵੇਲੇ ਨਸ਼ੇ ਜੋ ਵੀ ਸੀਗੇ ਕੰਟਰੋਲਡ ਹੋਏ ਸੀਗੇ, ਕੀਤੇ ਕੰਟਰੋਲ ਉਹ ਤੋਂ ਪਹਿਲਾਂ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਹੁਣ ਤੱਕ ਕੰਟਰੋਲ ਕਰ ਰਹੀ ਸਰਕਾਰ।
ਇਹ ਤਾਂ ਗੱਲਾਂ ਬਾਤਾਂ ਜੀ ਕਰ ਰਹੀ ਹੈ ਨਾ। ਚੌਵੀ ਮੌਤਾਂ ਦੇਖ ਲਈਆਂ ਮੈਂ ਪਿਛਲੇ ਆਪਣੇ ਪੰਤਾ ਪਚਵੰਜਾ ਦਿਨ ਦੇ ਮੇਰੇ ਇਹਦੇ ਵਿੱਚ ਕੰਪੇਨ ਦੇ ਵਿੱਚ, ਚੋਣ ਪ੍ਰਚਾਰ 'ਚ ਚੌਵੀ ਯੰਗ ਮੌਤਾਂ ਨਸ਼ਿਆਂ ਕਰਕੇ। ਇਹ ਕੰਟਰੋਲ ਹੈ ਇਹਨਾਂ ਦਾ? ਜੇ ਕੋਈ ਥਾਣੇ ਜਾ ਕੇ ਰਿਪੋਰਟ ਕਰਨ ਜਾਂਦਾ, ਉਹਨੂੰ ਫੜ ਲੈਂਦੇ ਆ। ਉਹ ਨੰਬਰ ਇੱਕ ਦਿੱਤਾ ਹੈ ਫ੍ਰੀ ਜਿਹੜਾ ਹੈਲਪਲਾਈਨ ਨੰਬਰ, ਉੱਥੇ ਕਾਲ ਕਰਦੇ ਆ, ਪੁਲਿਸ ਉਹਨੂੰ ਅਰੈਸਟ ਕਰ ਲੈਂਦੀ ਹੈ ਕਿ ਉਹਨੂੰ ਖਬਰ ਦਿੱਤੀ ਹੈ। ਇਹਦਾ ਮਤਲਬ ਸਾਰੇ ਸਾਰੇ ਇਕੱਠੇ ਰਲੇ ਹੋਏ ਆ, ਰਾਦਰ ਟਾਰਗੇਟ ਕਰ ਰਹੇ ਆ ਉਹ ਬੰਦਿਆਂ ਨੂੰ ਜਿਹੜੇ ਇਹਨਾਂ ਨੂੰ ਇਨਫੋਰਮ ਕਰਦੇ ਆ ਕਿ ਨਸ਼ਾ ਇੱਥੇ ਵਿਕਦਾ। ਇਸੇ ਡਰ ਤੋਂ ਲੋਕਾਂ ਨੇ ਹੁਣ ਇਹਨਾਂ ਨੂੰ ਦੱਸਣਾ ਬੰਦ ਕਰਤਾ। ਹਰ ਗਲੀ ਦੇ ਵਿੱਚ, ਹਰ ਕੂਚੇ ਦੇ ਵਿੱਚ, ਹਰ ਘਰ ਦੇ ਬਾਹਰ ਨਸ਼ਾ ਵਿਕਣ ਲੱਗ ਪਿਆ।
ਹਜ਼ਾਰਾਂ ਗ੍ਰਿਫਤਾਰੀਆਂ ਦੇ ਪੋਸਟਰ ਲੱਗੇ ਨੇ ਜਾਂ ਇੰਨਾ ਅਸੀਂ ਰਿਕਵਰੀ ਕਰ ਲਈ, ਇਸ ਚੀਜ਼ਾਂ ਨੂੰ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਵੱਡੇ ਵੱਡੇ ਪੋਸਟਰ ਲਾ ਕੇ।
ਜੇ ਕੰਮ ਕੀਤਾ ਹੁੰਦਾ ਪੋਸਟਰ ਲਗਾਉਣ ਦੀ ਲੋੜ ਨਹੀਂ ਸੀਗੀ। ਪੋਸਟਰ ਲਗਾਏ ਜਾਂਦੇ ਝੂਠ ਦੇ, ਸੱਚ ਦਿਖਾ ਦੱਸਣ ਵਾਸਤੇ ਕਿ ਇਹ ਝੂਠ ਜਿਹੜਾ ਇਹਨੂੰ ਸੱਚ ਬਣਾਇਆ ਜਾਵੇ। ਸੋ ਇਹ ਤਾਂ ਝੂਠ ਦਾ ਪ੍ਰਚਾਰ ਹੈ। ਅਸੀਂ ਰੋਜ਼ ਕਚਹਿਰੀ ਰਹਿੰਦੇ, ਸਾਨੂੰ ਪਤਾ ਹੈਗਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਇਹ ਤਾਂ ਪੋਸਟਰਾਂ ਦੀ ਵਾਰ ਦੇਖਦੇ ਪਏ ਨਾ, ਮੈਂ ਸੱਚ ਦੀ ਲੜਾਈ ਦੱਸਦਾ ਮੈਂ ਤੁਹਾਨੂੰ।
ਬਹੁਤ ਜ਼ਿਆਦਾ ਵੱਧ ਗਿਆ। ਜਿਹੜੇ ਪਰਚੇ ਵੀ ਦਰਜ ਹੋ ਰਹੇ ਆ ਨਾ, ਉਹ ਵੀ ਇਸ ਹਿਸਾਬ ਨਾਲ ਹੋ ਰਹੇ ਆ ਤਾਂ ਜੋ ਬੱਚਿਆਂ ਨੂੰ ਜਿਹੜਾ ਹੈਗਾ ਨਾ, ਇਨੋਸੈਂਟ ਬੰਦੇ ਜਿਹੜੇ ਕੰਜ਼ਿਊਮ ਕਰਦੇ ਆ, ਖਾਂਦੇ ਆ, ਵੇਚਣ ਵਾਲਿਆਂ 'ਤੇ ਨਹੀਂ ਹੋ ਰਹੇ, ਖਾਣ ਵਾਲਿਆਂ 'ਤੇ ਹੋ ਰਹੇ ਆ। ਉਹ ਖਵਾਇਆ ਕਿਹਨੇ, ਲੱਤ ਕਿਹਨੇ ਲਵਾਈ ਆ? ਆ ਹੁਣ ਜਿਹੜੇ ਬੱਚੇ ਅਠਾਰਾਂ ਅਠਾਰਾਂ ਸਤਾਰਾਂ ਸਤਾਰਾਂ ਸਾਲ ਦੇ ਹੋਏ ਆ, ਉਹ ਅੱਜ ਤੋਂ ਅੱਠ ਸਾਲ ਪਹਿਲੇ ਤਾਂ ਦਸ ਸਾਲ ਦੇ ਸੀਗੇ, ਨੌ ਸਾਲ ਦੇ ਸੀ, ਸੱਤ ਸਾਲ ਦੇ ਸੀ, ਉਹ ਤਾਂ ਨਸ਼ੇ ਨਹੀਂ ਸੀ ਨਾ ਕਰਦੇ, ਤੇ ਹੁਣ ਕਿਉਂ ਕਰ ਰਹੇ ਆ? ਇਹਦਾ ਮਤਲਬ ਨਸ਼ੇ ਸਾਰੇ ਇਸ ਸਰਕਾਰ ਦੀ ਦੇਣ ਹੈ।
ਸ਼੍ਰੋਮਣੀ akalidal ਨੂੰ ਲੋਕ ਵੋਟ ਕਿਉਂ ਪਾਉਣ? ਕਿਉਂਕਿ ਪਹਿਲਾਂ ਵੀ ਪਰਖੇ ਆ akalidal ਦੇ ਲੀਡਰ ਲੋਕਾਂ ਨੇ ਤੇ ਨਵੀਂ ਸਰਕਾਰ ਲਿਆਂਦੀ ਹੈ, ਫਿਰ ਤੁਹਾਡੇ ਵੱਲ ਦੁਬਾਰਾ ਕਿਉਂ ਜਾਣ ਲੋਕ?
ਦੁਬਾਰਾ ਨਹੀਂ, ਜਾਂ ਲੋਕਾਂ ਨੇ ਸਾਰੀਆਂ ਪਰਖ ਲਈਆਂ ਸਰਕਾਰਾਂ, ਲੋਕਾਂ ਨੇ ਵੇਖ ਲਿਆ ਕਿ ਜਿੰਨਾ ਵੀ ਡਿਵੈਲਪਮੈਂਟ ਹੈ, ਜਿੰਨੀ ਇਨਫਰਾਸਟ੍ਰਕਚਰ, ਸੜਕਾਂ ਬਣੀਆਂ, ਸੀਵਰੇਜ ਹੈਗਾ, ਵਾਟਰ ਸਪਲਾਈ ਆ, ਬਿਜਲੀ ਜਿਹੜੀ ਆਪਣੀ ਚੌਵੀ ਘੰਟੇ ਰਹਿੰਦੀ ਹੁੰਦੀ ਸੀਗੀ, ਉਹ ਬਿਜਲੀ ਹੈਗੀ ਆ, ਇਹ ਸਾਰੀ ਸ਼੍ਰੋਮਣੀ akalidal ਦੇਣ ਹੈ। ਥਰਮਲ ਪਲਾਂਟ ਤਿੰਨ ਹੈ, ਸ਼੍ਰੋਮਣੀ akalidal ਦੇਣ ਹੈ। ਇੰਡਸਟਰੀ ਵਾਸਤੇ ਸਪੈਸ਼ਲ ਜਿਹੜੇ ਹੈਗੇ ਆ ਜਾਂ ਕਿਆ ਬਣਾਏ ਸੀ ਇਹਨਾਂ ਕੋਲ, ਮੰਗਾਏ ਸੀਗੇ, ਜ਼ੋਨ ਬਣਾਏ ਸੀਗੇ, ਉਹ ਜਿਹੜੇ ਜ਼ੋਨ ਹੈਗੇ ਆ ਉਹ ਸੈਂਟਰ ਤੋਂ ਜਿਹੜੇ ਜਿੰਨੇ ਬੈਨੀਫਿਟਸ ਦਵਾਏ ਹੈਗੇ ਆ, ਉਹ ਸ਼੍ਰੋਮਣੀ akalidal ਦੇਣ ਹੈ। ਉਹ ਤੋਂ ਇਲਾਵਾ ਲਾਅ ਐਂਡ ਆਰਡਰ ਸਭ ਤੋਂ ਵੱਡੀ ਗੱਲ ਹੈ, ਉਹਦੀ ਜਿਹੜੀ ਕੰਟਰੋਲ ਸੀਗਾ ਉਹ ਸ਼੍ਰੋਮਣੀ akalidal ਵੱਲ ਸੀਗਾ। ਫਿਰ ਐਜੂਕੇਸ਼ਨ ਪਾਲਿਸੀ ਸਾਡੀ ਬੈਸਟ ਸੀਗੀ, ਮੈਰੀਟੋਰੀਅਸ ਸਕੂਲ ਜਿਹੜਾ ਬਣਾਏ ਸੀ ਅਸੀਂ। ਫਿਰ ਉਸ ਤੋਂ ਬਾਅਦ ਹੈਲਥ ਪਾਲਿਸੀ, ਅੱਜ ਤਾਂ ਅੱਸੀ ਪਰਸੈਂਟ ਡਾਕਟਰ ਰਿਜ਼ਾਈਨ ਕਰ ਗਏ, ਅੱਸੀ ਪਰਸੈਂਟ ਸਕੂਲਾਂ ਦੇ ਪ੍ਰਿੰਸੀਪਲ ਨਹੀਂ ਹੈਗੇ, ਤਰੇਹਠ ਸਕੂਲਾਂ ਦੇ ਲੁਧਿਆਣੇ ਜਿਹੜੇ ਹੈਗੇ ਸਾਡੇ ਵੈਸਟ ਦੇ ਵਿੱਚ, ਉਹਨਾਂ ਦੇ ਵਾਟਰ ਸੈਂਪਲ ਫੇਲ ਹੋ ਗਏ। ਆਹ ਮੈਨੇਜਮੈਂਟ ਇਹਨਾਂ ਦੀ, ਇਹਨਾਂ ਨੂੰ ਗਵਰਨੈਂਸ ਨਹੀਂ ਪਤਾ। ਇਹ ਬੇਸਿਕਲੀ ਨਾ ਸਰਕਾਰ ਚੱਲ ਰਹੀ ਦਿੱਲੀ ਤੋਂ, ਸਾਰੇ ਦਿੱਲੀ ਵਾਲੇ ਬੰਦੇ ਸਰਕਾਰ ਚਲਾ ਰਹੇ, ਹਰ ਇੱਕ ਨੂੰ ਪਤਾ। ਭਰਤੀ ਦੀ ਗੱਲ ਕਰੀਏ, ਅੱਜ ਸੱਤਰ ਸੱਤਰ ਪਰਸੈਂਟ ਭਰਤੀ ਜਿਹੜੀ ਹੈਗੀ ਹੈ, ਮੈਂ ਡਾਟਾ ਦੇ ਦਿੰਦਾ, ਸੱਤਰ ਪਰਸੈਂਟ ਦੀ ਭਰਤੀ ਹੈਗੀ ਹੈ ਇਹ ਬਾਹਰਲੇ ਸੂਬਿਆਂ ਤੋਂ ਕੀਤੀ ਹੋਈ ਹੈ। ਸਾਡੇ punjab ਵਾਲਿਆਂ 'ਚ ਕੀ ਕਮੀ ਹੈ? ਕੋਈ ਕਮੀ ਨਹੀਂ ਹੈ। ਅੱਠ ਸਬ ਇੰਸਪੈਕਟਰ ਭਰਤੀ ਕੀਤੇ ਨਾ ਮਾਨਸੇ ਵਿੱਚੋਂ, ਸੱਤ ਹਰਿਆਣੇ ਤੋਂ ਸੀਗੇ। ਗਿਆਰਾਂ ਸੌ ਚੁਰਾਨਵੇਂ ਇਹਨਾਂ ਲਾਈਨਮੈਨ ਭਰਤੀ ਕੀਤੇ, ਸੱਤ ਸੌ ਨੱਬੇ ਬਾਹਰ ਦੇ। ਪੰਜ ਸੌ ਜੇਈ ਭਰਤੀ ਕੀਤੇ, ਸ਼ਾਇਦ ਸਾਢੇ ਤਿੰਨ ਸੌ ਬਾਹਰ ਦੇ ਆ। ਸੋ ਛੱਤੀ ਈਟੀਟੀ ਟੀਚਰ ਭਰਤੀ ਕੀਤੇ, ਉੱਨੀ ਬਾਹਰ ਦੇ। ਕਿਆ punjab ਵਾਲਿਆਂ ਕੋਲ ਨੌਕ ਹੈ ਨੌਕਰੀ ਲੋੜ ਨਹੀਂ punjab ਵਾਲਿਆਂ ਨੂੰ?
ਮੁੱਖ ਮੰਤਰੀ Bhagwantmann ਇਹ ਤਰਕ ਦਿੰਦੇ ਆ ਕਿ ਤੁਸੀਂ ਕਹਿੰਦੇ ਹੋ ਦਿੱਲੀ ਤੋਂ ਜਾਂ ਬਾਹਰੋਂ ਸਰਕਾਰ ਚੱਲਦੀ ਹੈ, ਪਰ ਜਿਹੜੇ ਆਪਣੇ ਪੰਜਾਬੀ ਬਾਹਰ ਜਾ ਕੇ ਚੁਣੇ ਜਾਂਦੇ ਆ ਉਹ ਵੀ ਸਰਕਾਰਾਂ ਚਲਾਉਂਦੇ ਆ।
ਗੱਲ ਹੈ ਕਿ ਆਪਣੇ ਪੰਜਾਬੀ ਜਿਹੜੇ ਬਾਹਰ ਜਾਂਦੇ ਆ ਨਾ, ਉਹ ਉੱਥੋਂ ਦੇ ਸਿਟੀਜ਼ਨ ਬਣਦੇ ਆ ਪਹਿਲੇ। ਇਹ ਸਿਟੀਜ਼ਨ ਨਹੀਂ ਹੈਗੇ ਜਿਹਨਾਂ ਨੂੰ ਚੇਅਰਮੈਨ ਨੇ ਦਿੱਤੀਆਂ, ਜਿਹਨਾਂ ਨੂੰ ਨੌਕਰੀਆਂ ਦਿੱਤੀਆਂ।
ਉਹ ਕਹਿੰਦੇ ਇੰਡੀਆ ਦੇ ਸਿਟੀਜ਼ਨ ਨੇ।
ਇੰਡੀਆ ਦੇ ਹੈਗੇ ਆ। ਫਿਰ punjab ਦੇ ਵਿੱਚ ਜਿਹੜੇ ਪ- ਆਪਣੇ ਰੂਲਸ ਕਿਉਂ ਬਣਾਏ ਆ? ਹਰ ਜ਼ਿਲ੍ਹੇ ਆਪਣੇ ਸਟੇਟ ਨੇ ਆਪਣੇ ਰੂਲ ਕਿਉਂ ਬਣਾਏ ਆ ਕਿ ਉਹ ਸਟੇਟ ਦਾ ਰੈਜ਼ੀਡੈਂਟ ਹੋਣਾ ਚਾਹੀਦਾ। ਅੱਜ ਤੁਸੀਂ ਡੀਐਸਪੀ ਭਰਤੀ ਕਰਨਾ ਹੈ, punjab ਪਬਲਿਕ ਸਰਵਿਸਿਜ਼ ਕਮਿਸ਼ਨ ਦੀ ਆਂਦੀ ਐਡਵਰਟਾਈਜ਼ਮੈਂਟ ਹੁੰਦੀ ਹੈ, ਪਹਿਲੇ ਕਲੌਜ਼ ਹੁੰਦਾ ਹੈ ਕਿ ਉਹ punjab ਦਾ ਰੈਜ਼ੀਡੈਂਟ ਹੋਣਾ ਚਾਹੀਦਾ।
ਹਰਿਆਣੇ ਜਾ ਕੇ ਤੁਸੀਂ ਚਲੋ ਸਿਪਾਹੀ ਭਰਤੀ ਹੋ ਕੇ ਦਿਖਾ ਦਿਓ, ਰਾਜਸਥਾਨ ਜਾ ਕੇ ਸਿਪਾਹੀ ਭਰਤੀ ਹੋ ਕੇ ਦਿਖਾ ਦਿਓ, ਹਿਮਾਚਲ ਜਾ ਕੇ ਸਿਪਾਹੀ ਭਰਤੀ ਕਰ ਦਿਓ। ਜੇ ਬਾਕੀ ਸਟੇਟਾਂ ਦੇ ਵਿੱਚ ਨਹੀਂ ਹੋਣ ਦਿੰਦੇ ਤਾਂ ਕਿਆ punjab ਜਿਹੜਾ ਸਰਾਏਖਾਨਾ ਵਾ? ਇਹ ਪਤਾ ਕੀ ਹੈ ਯਾਰ, ਤੁਸੀਂ ਗੱਲ ਕਿਹਦੀ ਕਰੋ? ਦਾਰੂਬਾਜ਼ ਬੰਦੇ ਤੋਂ, ਉਹਨੂੰ ਅਕਲ ਹੈ ਨਹੀਂ ਗੀ, ਉਹਨੂੰ ਇਹੀ ਨਹੀਂ ਪਤਾ ਹੈਗਾ ਕਿ ਮੈਂ ਗੱਲ ਕੀ ਕਰਨੀ ਕੀ ਨਹੀਂ ਕਰਨੀ, ਪੜ੍ਹਿਆ ਲਿਖਿਆ ਹੈ ਨਹੀਂ ਗਾ। ਉਹਨੂੰ ਸਬੋਰਡੀਨੇਟ ਸਰਵਿਸਿਜ਼ ਰੂਲਸ ਬਾਰੇ ਪਤਾ। ਸਭ ਤੋਂ ਪਹਿਲਾ ਰੂਲ ਹੈ ਕਿ ਕਿਸੇ ਨੇ ਵੀ punjab ਨੌਕਰੀ ਲੈਣੀ ਹੈਗੀ ਹੈ, ਸਿਰਫ ਆਈ ਪੀ ਐਸ I S ਛੱਡ ਕੇ, ਜੁਡੀਸ਼ਰੀ ਛੱਡ ਕੇ ਲੈਣੀ ਹੈਗੀ ਹੈ, ਤਾਂ ਉਹਨੂੰ punjab ਦਾ ਰੈਜ਼ੀਡੈਂਟ ਹੋਣਾ ਜ਼ਰੂਰੀ ਹੈ।
ਤੁਹਾਨੂੰ ਰੰਗਲਾ punjab ਜਿਹੜਾ ਮੁੱਖ ਮੰਤਰੀ ਬਣਾ ਰਿਹਾ ਪਸੰਦ ਨਹੀਂ ਉਹ?
ਇਹ ਰੰਗਲਾ punjab ਨਹੀਂ ਬਣਾਇਆ, ਗੰਦਲਾ punjab ਬਣਾਤਾ ਉਹਨੇ। ਰੰਗਲਾ punjab ਦਾ ਨਾਮ ਹੀ ਵਰਤਿਆ, ਗੰਦਲਾ punjab ਬਣਾਤਾ, ਜਿੱਥੇ ਹਰ ਚੀਜ਼ ਸਾਡੇ ਤੋਂ ਖੋਹ ਲਈ ਹੈ। ਆਹ ਹੁਣ ਦੱਸੋ, ਆਹ ਜਿਹੜੀ punjab ਪਬਲਿਕ ਸਰਵਿਸ ਕਮਿਸ਼ਨ ਦੀ ਚੇਅਰਮੈਨ ਲਈ ਆ, ਦਿੱਲੀ ਦੀ ਆ, ਵਕੀਲ ਆ, ਟੈਕਨੀਕਲ ਤਾਂ ਹੈ ਨਹੀਂ ਗੀ। ਮੈਨੂੰ ਆਮ ਆਦਮੀ ਪਾਰਟੀ ਦੇ ਬੰਦੇ ਨੇ ਦੱਸਿਆ, ਕਹਿੰਦੇ ਜਿੰਨੇ ਚੇਅਰਮੈਨ ਲਾਏ ਆ ਸੱਤਰ ਹੋਰਾਂ ਕੋਲ ਰਿਜ਼ਾਈਨ ਲੈ ਰਹੇ ਆ, ਸੱਤਰਾਂ ਕੋਲ ਰਿਜ਼ਾਈਨ ਲੈ ਕੇ ਆਪਣੇ ਦਿੱਲੀ ਦੇ ਬੰਦਿਆਂ ਦੀ ਟੀਮ ਤਿਆਰ ਪਈ ਹੈ ਜਿਹਨਾਂ ਇੱਥੇ ਚੇਅਰਮੈਨ ਨੇ ਲੈਣੀ ਆ। ਔਰ ਇੱਕੋ ਮੈਨੂੰ ਕੀ ਨਾਮ ਸੀ ਉਹ ਬੰਦੇ ਦਾ, ਆਮ ਆਦਮੀ ਪਾਰਟੀ ਵਾਲੇ ਦਾ, ਮੈਂ ਨਾਮ ਭੁੱਲ ਗਿਆ, ਮੈਂ ਹੈਰਾਨ ਰਹਿ ਗਿਆ। ਕਹਿੰਦਾ ਜੀ ਦਸ ਹਜ਼ਾਰ ਕਰੋੜ ਦੇ ਵਿੱਚ ਚੇਅਰਮੈਨ ਨੇ ਵੇਚੀ ਇਹਨਾਂ ਨੇ, ਦਸ ਹਜ਼ਾਰ ਕਰੋੜ ਦੇ ਵਿੱਚ।
ਉਹ ਤਾਂ ਕਹਿੰਦੇ ਭ੍ਰਿਸ਼ਟਾਚਾਰ ਅਸੀਂ ਬਰਦਾਸ਼ਤ ਨਹੀਂ ਕਰਦੇ, ਕੱਟੜ ਇਮਾਨਦਾਰ।
ਇੰਨੇ ਕੁ ਇਮਾਨਦਾਰ ਆ। ਪਹਿਲੇ ਸਾਡੇ ਉਹ ਵਿਜੇ ਸਿੰਗਲਾ ਫੜਿਆ ਮਾਨਸੇ ਵਾਲਾ, ਉਸ ਤੋਂ ਬਾਅਦ ਸਾਡੀ ਜਗਤ ਮਾਂ ਅਤੇ ਜਗਤ ਭੈਣ ਜਿਹੜੀ ਹੈਗੀ ਆ ਉਹ 'ਤੇ ਗਿੱਧਾ ਪਾਉਂਦੀਆਂ ਫਿਰਦੀਆਂ ਮੁੰਡੇ ਦੇ ਵਿਆਹ 'ਤੇ। ਸਾਡੇ ਸੀ ਐਮ ਸਾਹਿਬ ਪੂਰਾ ਪਰਿਵਾਰ ਸਮੇਤ ਭੰਗੜਾ ਪਾਉਂਦੇ ਫਿਰਦੇ ਨੇ, ਪਾਉਂਦੇ ਕਿ ਨਹੀਂ ਪਾਉਂਦੇ? ਆਹ ਹੁਣ ਫੜਿਆ ਜਲੰਧਰ ਵਾਲਾ, ਇਲੈਕਸ਼ਨ ਤੋਂ ਪਹਿਲੇ ਕੋਈ ਨਾ ਕੋਈ ਇੱਦਾਂ ਦਾ ਕੰਮ ਕਰ ਲੈਂਦੇ ਆ।
ਹੱਸਦਾ ਨੱਚਦਾ ਟੱਪਦਾ ਰੰਗਲਾ punjab, ਤਾਂ ਹੀ ਤਾਂ ਉਹ ਕਹਿੰਦੇ ਕਿ ਅਸੀਂ ਬਣਾਉਣਾ।
ਮੈਂ ਕਿਹਾ ਬਣਾਉਣ ਤਾਂ ਸਹੀ, ਬਣਾਇਆ ਕਿੱਥੇ ਆ? ਲੱਖਾਂ ਕਰੋੜ ਤਾਂ punjab ਚੋਂ ਕੱਢ ਕੇ ਬਾਹਰ ਲੈ ਕੇ ਦਿੱਲੀ ਵਾਲਿਆਂ ਨੂੰ ਦੇ ਦਿੱਤਾ। ਆਹ ਜਿਹੜਾ kejriwal ਆ, ਗਰਮੀ 'ਚ ਹੀ ਮਫਲਰ ਜਿਹਾ ਪਾ ਕੇ ਖੂੰ ਖੂੰ ਕਰੀ ਜਾਂਦਾ, ਹੂੰ ਹੂੰ ਕਰੀ ਜਾਂਦਾ ਵਾ। ਉਹਨੂੰ ਧਿਆਨ ਨਾਲ ਵੇਖੋ, ਕੋਈ ਬਿਮਾਰੀ ਬਮੂਰੀ ਨਹੀਂ ਹੈਗੀ, ਡਰਾਮੇਬਾਜ਼ੀ ਕਰਦਾ। ਉਹ ਉਹ ਵੈਗਨ ਆਰ ਤੋਂ ਲੈ ਕੇ ਸਾਰੇ ਸਾਰਾ ਵੈਗਨ ਆਰ ਤੋਂ ਲੈ ਕੇ ਅੱਜ ਐਡੀਆਂ ਕੋਠੀਆਂ ਪਾਈ ਫਿਰਦਾ, ਕਰੋੜਾਂ ਰੁਪਏ ਦੀ ਗੱਡੀ ਤੁਰਿਆ ਫਿਰਦਾ। ਲਾ ਉਹਦੇ ਮਾਂ,
ਆਮ ਆਦਮੀ ਨਹੀਂ ਮੰਨਦੇ ਤੁਸੀਂ ਉਹਨਾਂ ਨੂੰ?
ਉਹ ਆਮ ਆਦਮੀ ਹੈ, ਉਹ ਤਾਂ ਖਾਸ ਆਦਮੀ ਹੈ, ਸਾਡੇ ਨਾਲੋਂ ਕਿਤੇ ਉੱਤੇ। ਉਹ ਤਾਂ ਨਵਾਂ ਜਵਾਹਰ ਲਾਲ ਓਸਵਾਲ ਬਣ ਗਿਆ, ਉਹ ਤਾਂ ਮਜਾਲ ਬਣ ਗਿਆ। ਜਿਹੜੇ ਬੰਦੇ ਕੋਲ ਵੈਗਨ ਆਰ ਸੀਗੀ, ਅੱਜ ਉਹ ਸਾਡੇ ਭਾਰਤੀ ਮਿੱਤਲ ਉਹਦੇ ਬਰਾਬਰ ਟੱਕਰ ਲੈਂਦੇ ਫਿਰਦੇ ਨੇ, ਕਿੱਥੋਂ ਬਣ ਗਏ ਯਾਰ? ਸੀ ਐਮ ਦੀ ਤਨਖਾਹ ਕਿੰਨੀ ਹੁੰਦੀ ਹੈ? ਚਲੋ ਗੱਲ ਸੁਣੋ, ਦੋ ਲੱਖ ਢਾਈ ਲੱਖ, ਇੱਥੇ ਉੱਤੇ ਤਾਂ ਨਹੀਂ ਹੈਗੀ, ਲੱਖ ਡੇਢ ਲੱਖ ਢਾਈ ਲੱਖ ਸਾਰਾ ਮਿਲਾ ਕੇ, ਅਤੇ ਉਹ ਦੋ ਢਾਈ ਲੱਖ ਦੇ ਵਿੱਚੋਂ ਅੱਜ ਅਰਬਾਂ ਰੁਪਏ ਦੀ ਪ੍ਰਾਪਰਟੀਆਂ ਬਣਾਈ ਜਾਂਦੇ ਨੇ, ਬੇਨਾਮੀ ਪ੍ਰਾਪਰਟੀਆਂ ਬਣਾਈ ਜਾਂਦੇ ਕਹਿੰਦੇ।
ਜੀ। ਹੈਗੇ ਤੁਹਾਡੇ ਕੋਲੇ ਸਬੂਤ? ਆਉਣ ਵਾਲੇ ਸਮੇਂ 'ਚ ਲੱਗਣਗੇ, ਖੁਲਾਸੇ ਹੋਣਗੇ ਇਹਨਾਂ ਗੱਲਾਂ ਦੇ?
ਇਹ ਦਿੱਲੀ ਦਾ ਮੈਟਰ, ਦਿੱਲੀ 'ਚ ਗੱਲ ਕਰੋ, ਮੈਂ punjab ਬਾਰੇ ਗੱਲ ਕਰਦਾ। ਜਿਹੜਾ punjab ਦਾ ਪੈਸਾ ਲੈ ਕੇ ਉੱਡੇ ਆਏ, ਉਹਦਾ ਸਕੈਮ ਜਿਹੜਾ ਹੈਗਾ ਤੁਹਾਡੇ ਸਾਹਮਣੇ ਮੈਂ ਦੱਸਦਾ, ਆਉਣ ਵਾਲੇ ਸਮੇਂ ਦੇ ਵਿੱਚੋਂ ਇਹਨਾਂ ਦੇ ਹਲਕ 'ਚੋਂ ਕੱਢ ਕੇ ਲੈ ਕੇ ਆਊਂਗਾ, ਵਾਪਸ punjab ਲੈ ਕੇ ਆਊਂਗਾ ਤਾਂ ਲਵਾ ਕੇ ਦਿਖਾਊਂਗਾ। ਆਉਣ ਤੋਂ ਸਾਡੀ ਸਰਕਾਰ, ਇਹਨਾਂ ਨੂੰ ਮੈਂ ਦੱਸੂੰਗਾ ਕਿ ਪੈਸਾ punjab ਦਾ ਖਾਣਾ ਬਹੁਤ ਔਖਾ।
ਉਮੀਦ ਹੈ ਤੁਹਾਨੂੰ akalidal ਦੀ ਸਰਕਾਰ ਆ ਜੂਗੀ punjab 'ਚ?
ਸੌ ਫੀਸਦੀ ਆਊਗੀ। ਇਹਦਾ ਨੀਂਹ ਪੱਥਰ ਦੇਖ ਲਿਓ ਤੋਂ ਨਹੀਂ ਆ ਤੇਈ ਤਰੀਕ ਨੂੰ ਰੱਖਿਆ ਗਿਆ।
ਹੂੰ ਕੌਨਫੀਡੈਂਸ ਹੈ ਪੂਰਾ?
ਤੇਈ ਨੂੰ ਮੈਂ ਕੌਨਫੀਡੈਂਸ ਨਹੀਂ ਹੈ, ਮੈਂ ਓਵਰ ਕੌਨਫੀਡੈਂਟ ਹਾਂ ਰੱਬ ਨਾਲ।
ਹੂੰ
ਉਹ ਤੋਂ ਡਰ ਕੇ ਜ਼ਿਆਦਾ ਰੱਬ ਤੋਂ, ਰੱਬ ਨਾਲ ਹੈ ਮੇਰੇ।
ਹੂੰ
ਔਰ
ਐਸਾ ਕੀ ਹੋ ਗਿਆ ਸਰਕਾਰ ਦੇ ਵਿੱਚ ਕਿ ਉਹਨਾਂ ਨੂੰ ਹਰਾ ਕੇ, ਸਰਕਾਰ ਨੂੰ ਹਰਾ ਕੇ ਲੋਕ ਤੁਹਾਨੂੰ ਵਿਰੋਧੀ ਪਾਰਟੀ ਨੂੰ ਜਿਤਾ ਦੇਣਗੇ?
ਇੱਦਾਂ ਦਾ ਕਿਹੜਾ ਕੰਮ ਕਰਤਾ ਸਰਕਾਰ ਨੇ ਕਿ ਜਿਤਾਇਆ ਜਾਵੇ?
ਹੂੰ
ਕਿਹੜਾ ਉਹਨਾਂ ਬੰਦਿਆਂ ਨੇ ਕੰਮ ਕਰਤਾ ਜਿਤਾਇਆ ਜਾਵੇ? ਜਿਹੜਾ ਸੰਜੀਵ ਅਰੋੜਾ ਜੀ ਨੇ ਪਿੱਛੋਂ ਤਾਂ ਹੁਣ ਜੋ ਲੁਧਿਆਣੇ ਦੇ ਪਹਿਲੇ ਰਹਿੰਦੇ ਸੀਗੇ, ਇਹ ਤਾਂ ਭੱਜ ਭੁੱਜ ਗਏ ਸੀਗੇ ਜੋ ਠੱਗੀਆਂ ਮਾਰ ਕੇ।
ਹੂੰ
ਉਸ ਤੋਂ ਬਾਅਦ ਗਏ ਕਿੱਥੇ? ਗੁੜਗਾਉਂ। ਇਹਨਾਂ ਨੂੰ ਗੁੜਗਾਉਂ ਲੱਭਣਾ, ਇੱਥੇ ਲੱਭਣਾ ਸੌਖਾ?
ਹੂੰ
ਆਹ ਤਿੰਨ ਮਹੀਨੇ ਦਾ ਵਿਚਾਰਿਆਂ ਦਾ ਬੁਰਾ ਹਾਲ ਹੋ ਗਿਆ ਵਾ। ਮੈਂ ਇਹ ਵੀ ਮੈਨੂੰ ਪਤਾ ਲੱਗਿਆ ਕਿ ਇਹਨਾਂ ਛੱਡ ਕੇ ਵਾਪਸ ਫਿਰ akalidal 'ਚ ਆ ਜਾਣਾ।
ਹੂੰ
ਇਹ akalidal ਛੱਡ ਕੇ congress ਗਏ, congress ਚੱਲ ਗਏ। ਇਹ ਹੈਗੇ ਆ ਰਾਜਪੂਤ।
ਹੂੰ
ਸਾਡੇ ਰਾਜਪੂਤ ਭਾਈਚਾਰਾ ਹੁੰਦਾ ਇੱਕ ਸਾਡਾ, ਇੱਕ ਰਾਜਪੂਤ ਉਹ ਰਾਜ ਕੇ ਪੂਤ ਹੁੰਦੇ ਆ।
ਠੀਕ ਹੈ।
ਇਹ ਜਿਹੜੀ ਸਰਕਾਰ ਹੁੰਦੀ ਜਾ ਕੇ ਰਲ ਜਾਂਦੇ ਆ।
ਹੂੰ
ਅਤੇ ਮੈਨੂੰ ਇਹ ਵੀ ਹੈ, ਮੈਨੂੰ ਪਤਾ ਕੋਈ ਸਮਬਡੀ ਵਾਸ ਟੈਲਿੰਗ ਕਿ ਇਹਨਾਂ ਮਨ 'ਚ ਇਹ ਹੈ ਕਿ ਹੋਰ ਛੇ ਮਹੀਨੇ ਸਾਲ ਨੂੰ ਆ ਸਰਕਾਰ ਤਾਂ ਗਈ ਅਤੇ ਵਾਪਸ akalidal ਜੁਆਇਨ ਕਰ ਲਈਏ।
ਹੂੰ
ਤਾਂ ਮੈਂ ਦੱਸ ਦਿੰਦਾ ਹੁਣ ਇੱਦਾਂ ਦੇ ਬੰਦਿਆਂ ਵਾਸਤੇ akalidal ਜਗ੍ਹਾ ਨਹੀਂ ਹੈਗੀ।
ਹੂੰ ਜਿਹੜੀ ਗੱਲ akalidal ਨੂੰ ਲੈ ਕੇ ਜਿਵੇਂ ਮੁੱਖ ਮੰਤਰੀ Bhagwantmann ਮਜ਼ਾਕ ਉਡਾਉਂਦੇ ਰਹੇ ਆ, ਅੱਜ ਕੱਲ੍ਹ ਤਾਂ ਉਹ ਤੁਹਾਡਾ ਨਾਮ ਜਾਂ akalidal ਦਾ ਨਾਮ ਪ੍ਰਚਾਰ ਦੇ ਵਿੱਚ ਵੀ ਨਹੀਂ ਲੈਂਦੇ, ਉਹ ਤਾਂ ਮੁਕਾਬਲੇ 'ਚ ਨਹੀਂ ਮੰਨਦੇ akalidal ਨੂੰ।
ਉਹ ਨਾਮ ਕਿਉਂ ਨਹੀਂ ਲੈਂਦੇ ਹੈਗੇ? ਉਹਦਾ ਕਾਰਨ ਹੈ, ਉਹਨਾਂ ਨੂੰ ਡਰ ਲੱਗਦਾ।
ਹੂੰ
ਉਹ ਕੀ ਕਰਦੇ ਆ, ਉਹ ਜਿਹੜਾ ਆਪ ਮੈਨੂੰ ਤਾਂ ਲੱਗਦਾ ਕਿ ਕਿਸ ਦਿਨ Bhagwantmann ਆਪ ਲੈ ਕੇ ਨਾ ਰਾਤ ਨੂੰ, ਕਿਉਂਕਿ ਕਈ ਵਾਰ ਨਸ਼ਾ ਨੁਸ਼ਾ ਵੱਧ ਹੋ ਜਾਂਦਾ ਜੋ ਆਮ ਕਿਹਾ ਜਾਂਦਾ ਵਾ, ਅਤੇ ਆਪ ਕੂਚੀ ਲੈ ਕੇ ਨਾ ਮੇਰੇ ਪੋਸਟਰਾਂ 'ਤੇ ਕਹਿੰਦੇ, ਕਿਸੇ ਨੇ ਕਾਰਟੂਨ ਬਣਾ ਕੇ ਭੇਜਿਆ ਮੈਨੂੰ, ਕਹਿੰਦੇ ਮਾਨ ਸਾਹਿਬ ਆਪ ਹੀ ਕੂਚੀ ਲੈ ਕੇ ਮੇਰੇ ਪੋਸਟਰ ਕਾਲੇ ਕਰਦੇ ਫਿਰਦੇ ਆ।
ਹੂੰ ਹੂੰ ਹੂੰ
ਪਰ ਜੇ ਇੰਨਾ ਹੀ ਮੇਰੇ ਤੋਂ ਮੇਰਾ ਨਾਮ ਨਹੀਂ ਲੈਣਾ, ਮੇਰੇ ਤੋਂ ਕੋਈ ਡਰ ਨਹੀਂ ਹੈਗਾ, ਤਾਂ ਮੇਰੇ ਪੋਸਟਰ ਜਿਹੜੇ ਆ ਉਹ ਕਾਲੇ ਕਰੀ ਚੱਲੋ, ਫੇਸ ਕਾਲਾ ਕਰੀ ਚੱਲੋ।
ਹੂੰ
ਉਹ ਤੋਂ ਬਾਅਦ ਮੇਰੇ ਜਿੰਨੇ ਬੈਨਰ ਆ ਉਤਾਰ ਦਿੰਦੇ ਹੈਗੇ ਆ।
ਹੂੰ ਹੂੰ ਆਸ਼ੂ ਨਾਲ ਕੋਈ ਸੈਟਿੰਗ ਆ ਇਹਨਾਂ ਦੀ?
ਆਸ਼ੂ ਦੇ ਕਿਉਂ ਨਹੀਂ ਉਤਾਰਦੇ? ਆਸ਼ੂ ਵਾਲੇ ਦੇ ਕਿਉਂ ਨਹੀਂ ਕਾਲਖ ਫੇਰਦੇ? ਇਕੱਠੇ ਆ ਦੋਨੋਂ, ਦੋਨੋਂ ਇਕੱਠੇ ਰਲ ਕੇ ਇਲੈਕਸ਼ਨ ਲੜ ਰਹੇ ਆ। ਆਪ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਆ ਕਿਆ ਨਾਮ ਸੰਜੀਵ ਅਰੋੜਾ ਜੀ ਚੌਥੇ ਨੰਬਰ 'ਤੇ ਨੇ, ਇਹ ਇਹਨਾਂ ਤੋਂ bjp ਉੱਤੇ ਹੈ।
ਹੂੰ ਉਹ ਕਹਿੰਦੇ ਆ ਵੀ congress ਜਿੱਤ ਜੇ। ਹੂੰ
ਉਹ ਲੱਗੇ ਹੋਏ ਨੇ congress ਜਿੱਤ ਜਾਵੇ, ਪਰ ਜਿੱਤਦੀ congress ਵੀ ਨਹੀਂ ਕਿ ਮੈਂ ਦੱਸ ਦਿੰਦਾ।
ਅੱਛਾ, ਕਿਉਂ? ਆਸ਼ੂ ਦੇ ਵਿੱਚ ਖੂਬੀਆਂ ਹੈ ਨਹੀਂ? ਉਹ ਬੜਾ ਕਹਿੰਦੇ ਧੜੱਲੇ ਨਾਲ ਕੰਮ ਕਰਾ ਸਕਦੇ ਆ।
ਆਪਾਂ ਨੂੰ ਪਤਾ ਹੀ ਹੈ ਪਹਿਲੇ ਪੰਜ ਸਾਲ ਕਿੰਨਾ ਕੁ ਕੰਮ ਕਰਾਇਆ।
ਹੂੰ ਹੂੰ
ਕਿਸੇ ਦੀ ਪੱਗ ਰੋਲਤੀ, ਕਿਸੇ ਦੀ ਇੱਜ਼ਤ ਰੋਲਤੀ, ਕਿਸੇ ਦੀ ਨੌਕਰੀ ਰੋਲਤੀ, ਠੀਕ ਹੈ ਨਾ, ਕੋਈ ਬੰਦੇ ਹੀ ਰੋਲਤੇ, ਔਰ ਕਈਆਂ ਦੇ ਉੱਤੇ ਝੂਠੇ ਪਰਚੇ ਕਰਾ ਕਰਾ ਕੇ ਜੋ ਹਾਲ ਕੀਤਾ ਲੋਕੀ ਦੱਸਦੇ ਆ।
ਹੂੰ ਹੂੰ
ਕਿਉਂਕਿ ਮੈਂ ਲੋਕਾਂ 'ਚੋਂ ਵਿਚਰਦਾ, ਪਹਿਲੇ ਨਹੀਂ ਸੀ ਮੈਨੂੰ ਗੱਲਾਂ ਪਤਾ।
ਹੂੰ
ਜਦੋਂ ਦਾ ਵਿਚਰਦਾ ਨਾ, ਲੋਕਾਂ ਨੇ ਪੋਸਟਰ ਦਾ ਐਡਾ ਐਡਾ ਆਸ਼ੂ ਦਾ ਲਾਇਆ ਹੋਇਆ ਵੱਡਾ ਸਾਰਾ, ਅਤੇ ਜਦੋਂ ਜਾ ਗੱਲ ਕਰੋ ਉਹ ਕਹਿੰਦੇ ਅੰਦਰ ਆਓ, ਅੰਦਰ ਆਓ, ਅੰਦਰ ਆਓ, ਅੰਦਰ ਜਾਓ ਅਤੇ ਚਾਹ ਪੀਓ।
ਹੂੰ ਹੂੰ
ਅਤੇ ਚਾਹ ਪੀ ਕੇ ਪਤਾ ਲੱਗਦਾ ਅਸਲ ਗੱਲ ਕੀ ਹੈ। ਅੱਜ ਤੁਸੀਂ ਆਉਂਦੇ ਹੀ ਮੇਰੇ ਨਾਲ ਪਹਿਲੇ ਗੱਲ ਕੀਤੀ, ਪੋਸਟਰ ਦੀ ਗੱਲ ਚੱਲੀ ਕਿ ਤੁਹਾਡਾ ਪੋਸਟਰ ਹੈ।
ਹੂੰ ਹੂੰ
ਜਿਹੜਾ ਪੋਸਟਰ ਵੀ ਹੈ ਨਾ ਸਾਡਾ, ਇਹ ਵੀ ਇੱਕ ਨੌਵੀਂ ਦੇ ਜਮਾਤ congress ਦੇ ਘਰੋਂ, congress ਵਾਲੇ ਪੂਰਾ ਪਰਿਵਾਰ ਕਾਂਗਰਸੀ ਸੀਗਾ, ਉਹਦੇ ਵਿੱਚ ਇੱਕ ਨੌਵੀਂ ਦਾ ਜਮਾਤ ਜਵਾਕ ਸੀਗਾ, ਇਹ ਉਹਨੇ ਸਲੋਗਨ ਦਿੱਤਾ, ਉਹਦੀ ਦੇਣ ਹੈ।
ਹੂੰ ਨਾ ਬਾਹਰੀ ਨਾ ਹੰਕਾਰੀ, ਇਹਦਾ ਕੀ ਮਤਲਬ ਹੈ?
ਬਿਲਕੁਲ। ਇਹਦਾ ਮਤਲਬ ਉਹਨੇ ਬੜੇ ਪਿਆਰ ਨਾਲ ਸਮਝਾਇਆ, ਨੌ ਨਾਈਨਥ ਕਲਾਸ ਦੇ ਜਵਾਕ ਨੇ।
ਹੂੰ
ਉਹ ਕਹਿੰਦਾ ਬਾਹਰੀ ਤਾਂ ਹੈਗੇ ਆ ਆਮ ਆਦਮੀ ਪਾਰਟੀ ਜਿਹੜੀ ਦਿੱਲੀ ਆ ਕੇ ਸਾਨੂੰ ਲੁੱਟਣ ਲੱਗੀ ਹੋਈ ਹੈ।
ਹੂੰ
ਕਹਿੰਦਾ ਇਹ ਉਹ ਬੰਦੇ ਆ ਜਿਹੜੇ punjab ਨੂੰ ਲੁੱਟ ਕੇ ਲੈ ਚੱਲੇ।
ਹੂੰ
ਅਤੇ ਉਹਨੇ ਹੰਕਾਰੀ ਲਿਖਿਆ। ਮੈਂ ਕਿਹਾ ਹੰਕਾਰੀ ਹੁੰਦਾ? ਕਹਿੰਦਾ ਨਹੀਂ, ਹੰਕਾਰੀ ਹੈ ਜੀ। ਉਹ ਬਾਅਦ 'ਚ ਪਤਾ ਲੱਗਿਆ ਹੰਕਾਰੀ ਕਿਉਂ ਲਿਖਿਆ। ਉਹ ਇੱਕ ਡਿਸਟੈਂਟ ਕਜ਼ਨ ਹੈਗਾ, ਉਹ ਜਿਹੜੇ ਮੈਡਮ ਡੀ ਓ ਹੁੰਦੇ ਸੀਗੇ, ਜਿਨ੍ਹਾਂ ਦੀ ਬੇਇੱਜ਼ਤੀ ਕੀਤੀ ਸੀ, ਉਹਨਾਂ ਦਾ ਰਿਸ਼ਤੇਦਾਰ 'ਚ ਬੱਚਾ ਲੱਗਦਾ।
ਹੂੰ ਆਸ਼ੂ ਬਾਰੇ ਲਿਖਿਆ।
ਆਸ਼ੂਆ ਲਿਖਿਆ, ਮੈਂ ਲਿਖਿਆ, ਬੱਚੇ ਲਿਖ ਰਹੇ ਆ।
ਹੂੰ ਜੇ ਗੱਲ ਕੀਤੀ ਜਾਵੇ akalidal ਦੀ ਤੇ ਭਾਜਪਾ ਦੀ, ਭਾਜਪਾ ਦੇ ਵੱਲੋਂ ਵੀ ਇੱਥੇ ਆਪਣਾ ਕੈਂਡੀਡੇਟ ਉਤਾਰਿਆ ਗਿਆ, ਤੁਹਾਨੂੰ ਲੱਗਦਾ ਕਿ ਭਾਜਪਾ ਦੇ ਖਿਲਾਫ ਤੁਸੀਂ akalidal ਦਾ, ਜਿਵੇਂ ਤੁਸੀਂ ਖੜ੍ਹੇ ਹੋ ਇਸ ਵੇਲੇ, akalidal ਦਾ ਵੋਟ ਬੈਂਕ ਇੰਨਾ ਸ਼ਹਿਰਾਂ ਦੇ ਵਿੱਚ ਹੈਗਾ ਕਿ bjp ਪਿੱਛੇ ਰਹਿ ਜੇ?
ਦੇਖੋ, ਸ਼੍ਰੋਮਣੀ akalidal ਦਾ ਵੋਟ ਬੈਂਕ ਕਾਡਰ ਤਾਂ ਪਹਿਲੇ ਹੀ ਬਹੁਤ ਵਾਸਟ ਹੈ।
ਹੂੰ
ਅੱਜ ਨਾ ਹੁਣ ਜਿਹੜੀ ਇਸ ਵਾਰੀ ਹੈ, ਮੈਂ ਇੱਕ ਜਿਹੜੀ ਗੱਲ ਚੈੱਕ ਕੀਤੀ ਹੈ, ਤੁਸੀਂ ਬੜੀ ਅੱਛੀ ਗੱਲ ਕੀਤੀ ਹੈ।
ਹੂੰ
ਇਸ ਵਾਰ ਵੋਟ ਕਿਸੇ ਪਾਰਟੀ ਨੂੰ ਨਹੀਂ ਪੈ ਰਹੀ, ਇਸ ਵਾਰ ਵੋਟ ਚਿਹਰੇ ਨੂੰ ਪੈ ਰਹੀ ਹੈ।
ਹੂੰ
ਲੋਕੀ ਚਿਹਰਾ ਤੋਲ ਰਹੇ ਆ। ਲੋਕੀ ਕਹਿੰਦੇ ਆ ਕਿ ਜਿਹੜਾ ਕੈਂਡੀਡੇਟ ਆ ਉਹਦੇ ਬਾਰੇ ਜਾਣੋ ਕਿ ਉਹ ਕੈਂਡੀਡੇਟ ਕੀ ਕਰ ਸਕਦਾ, ਕੀ ਨਹੀਂ ਕਰ ਸਕਦਾ, ਕਿਹੜਾ ਲੜ ਸਕਦਾ, ਕਿਹੜਾ ਪਰਿਵਾਰਕ ਮੈਂਬਰ ਹੈਗਾ ਔਰ ਕਿਹੜਾ ਕੈਂਡੀਡੇਟ ਹੈਗਾ ਜਿਹੜੇ ਪਰਿਵਾਰ ਦੀ ਗੱਲ ਕਰ ਸਕਦਾ।
ਹੂੰ
ਤੋ ਹੁਣ ਇਸ ਵਾਰੀ ਉਹ ਤੋਲ ਕੇ ਗੱਲ ਕਰ ਰਹੇ ਹੈਗੇ ਆ, ਅਤੇ ਉਹ ਤੋਲਦੇ ਹੈਗੇ ਆ ਤਾਂ ਤੁਸੀਂ ਤੁਹਾਡੇ ਸਾਹਮਣੇ ਇਹ ਚਾਰੋਂ ਕੈਂਡੀਡੇਟ ਤੁਹਾਡੇ ਕੋਲ ਹੈਗੇ ਆ, ਉਹ 'ਚ ਤੋਲ ਲਓ ਕਿਹੜਾ ਚੰਗਾ ਹੈਗਾ।
ਹੂੰ
ਮੈਂ ਤਾਂ ਆਪ ਇਹੀ ਬੇਨਤੀ ਕਰਦਾ ਕਿ ਜਿਹੜਾ ਚੰਗਾ ਉਹਨੂੰ ਵੋਟ ਪਾ ਦਿਓ।
congress ਵਾਲੇ ਰਾਣਾ ਗੁਰਜੀਤ ਵੀ ਇਹੀ ਕਹਿ ਰਿਹਾ ਕਿ ਚਾਰੀ ਕੈਂਡੀਡੇਟਾਂ ਨੂੰ ਬਿਠਾਵੋ ਤੇ ਜਿਹੜਾ ਚੰਗਾ ਤੇ ਉਹਨਾਂ ਚੋਂ ਚੁਣ ਲਓ।
ਮੈਂ ਤਾਂ ਕਹਿੰਦਾ ਚਾਰੋਂ ਡਿਬੇਟ ਕਰਾ ਦਿਓ ਚਾਹੇ।
ਹੂੰ
ਮੈਂ ਤਾਂ ਡਿਬੇਟ ਦੀ ਵੀ ਓਪਨ ਆਫਰ ਕਰ ਚੁੱਕਾ, ਪਰ ਹੁਣ ਸਮਾਂ ਘੱਟ ਰਹਿ ਗਿਆ, ਹੁਣ ਗੱਲ ਬਣਨੀ ਨਹੀਂ ਗੀ।
ਹੂੰ
ਨਹੀਂ ਤਾਂ ਮੈਂ ਤਾਂ ਮਹੀਨਾ ਹੋ ਗਿਆ ਰੌਲਾ ਪਾਉਂਦੇ ਨੂੰ। ਪਹਿਲੇ ਤਿੰਨਾਂ ਦੀ ਕਰਦਾ ਸੀਗਾ, ਫਿਰ ਜੀਵਨ ਗੁਪਤਾ ਜੀ ਆ ਗਏ, ਮੈਂ ਕਿਹਾ ਉਹ ਵੀ ਆ ਜਾਣ, ਵਿੱਚ ਚਾਰਾਂ ਦੀ ਡਿਬੇਟ ਕਰਾ ਦਿਓ।
ਹੂੰ ਹੂੰ
ਪਤਾ ਕੀ ਹੈ ਜੀ, ਡਿਬੇਟ ਤੋਂ ਭੱਜਦਾ ਕੌਣ ਹੈ?
ਹੂੰ
ਕਹਿਣਾ ਸੌਖਾ, ਅੱਜ ਮਹੀਨਾ ਹੋ ਗਿਆ ਮੈਨੂੰ ਕਹਿੰਦਿਆਂ ਨੂੰ, ਅੱਜ ਤੱਕ ਕਿਸੇ ਨੇ ਡਿਬੇਟ ਆਫਰ ਨਹੀਂ ਕੀਤੀ।
ਹੂੰ
ਮੈਨੂੰ ਕੀਤੀ ਹੁੰਦੀ ਮੈਂ ਐਕਸੈਪਟ ਕਰਦਾ ਸੀਗਾ।
ਡਿਬੇਟਾਂ ਤਾਂ ਲੁਧਿਆਣੇ 'ਚ ਆ ਕੇ ਮੁੱਖ ਮੰਤਰੀ ਵੀ ਕਰਦੇ ਰਹੇ ਆ, ਉਹ ਵੀ ਸੱਦੇ ਦਿੰਦੇ ਰਹੇ ਆ।
ਨਾ ਮੇਰੇ ਨਾਲ ਆ ਕੇ ਡਿਬੇਟ ਕਰ, ਉਹ ਤਾਂ ਇਕੱਲੇ ਡਿਬੇਟ ਕਰਦੇ ਸੀਗੇ।
ਹੂੰ
ਜਿਹੜਾ ਬੰਦੇ ਨੂੰ ਪਹੁੰਚਣਾ ਹੁੰਦਾ ਸੀ ਉਹਨੂੰ ਗੇਟ ਤੋਂ ਬਾਹਰ ਅੰਦਰ ਨਹੀਂ ਸੀ ਆਉਣ ਦਿੰਦੇ।
ਹੂੰ
ਮੈਂ ਤੁਹਾਨੂੰ ਬੜੀ ਇੰਟਰਸਟਿੰਗ ਗੱਲ ਦੱਸਦਾ, ਪੀ ਏ ਯੂ 'ਚ ਇਹਨਾਂ ਡਿਬੇਟ ਰੱਖ ਲਈ, ਯਾਦ ਹੈ?
ਹਾਂਜੀ ਹਾਂਜੀ
ਇਹ ਪੀ ਏ ਯੂ ਉੱਥੇ ਹੀ ਹੈ, ਉਹੀ ਹੈ ਜਦੋਂ ਵਾਜਪਾਈ ਸਾਹਿਬ ਦਾ ਹੈਲੀਕਾਪਟਰ ਉਤਰਨ ਤੋਂ ਮਨਾ ਕਰਤਾ ਸੀਗਾ, ਔਲਖ ਸਾਹਿਬ ਹੁੰਦੇ ਸੀਗੇ, ਉਹ ਕਹਿੰਦੇ ਨਾ, ਕਹਿੰਦਾ ਮੈਂ ਇਹਨੂੰ ਪੋਲੀਟੀਕਲ ਅਖਾੜਾ ਨਹੀਂ ਬਣਾਉਣਾ, ਅਤੇ ਕਾ ਵੀ ਸੀ ਸਾਹਿਬ ਨੇ ਇਹਨੂੰ ਪੋਲੀਟੀਕਲ ਅਖਾੜਾ ਬਣਾ ਦਿੱਤਾ।
ਹੂੰ ਹੂੰ
ਚਲੋ ਐਨੀ ਬੁਲਾ ਲਏ। ਸ਼੍ਰੋਮਣੀ akalidal ਵੱਲੋਂ ਟੀਮ ਤਿਆਰ ਹੋ ਗਈ ਕਿ ਅਸੀਂ ਡਿਬੇਟ ਕਰਨ ਜਾਣਾ।
ਹੂੰ
ਔਰ ਹੋਇਆ ਕਿਆ, ਪੀ ਏ ਯੂ ਦੇ ਗੇਟ ਬੰਦ ਕਰਾ ਤੇ ਐਂਟਰੀ ਬੰਦ ਕਰਤੀ ਕਿ ਅੰਦਰ ਅੰਦਰ ਨਾ ਜਾਣ।
ਡਿਬੇਟ ਵਾਸਤੇ ਅੰਦਰ ਨਹੀਂ ਜਾਣਾ ਚਾਹੀਦਾ।
ਨਾ ਵੇਖੋ, ਕੁਰਸੀਆਂ ਸਾਰੀਆਂ ਖਾਲੀ ਕਰਤੀਆਂ, ਆਪ ਇਕੱਲੇ ਹੀ ਬੈਠੇ ਆ ਕਿ ਮੈਂ ਡਿਬੇਟ ਲਈ ਆ ਗਿਆ।
ਹਾਂ ਠੀਕ ਹੈ।
ਉਹ ਭਲਿਆ ਮਾਨਸਾ, ਤੂੰ ਸੀ ਐਮ ਆ, ਬਾਹਰਲੇ ਬੰਦਿਆਂ ਨੂੰ ਪਾਰਟੀ ਨੂੰ ਅੰਦਰ ਤਾਂ ਆ ਲੈਂਦੇ, ਡਿਬੇਟ ਤਾਂ ਤਾਂ ਹੀ ਹੋਊਗੀ।
ਹਾਂ
ਮੈਂ ਜੀ ਪੰਜ ਕੋਈ ਨਹੀਂ ਆਇਆ ਕੋਈ। ਅੱਜ ਮੈਂ ਇੱਥੇ ਬੈਠਾ, ਮੇਰਾ ਘਰ ਆ, ਤੁਸੀਂ ਬੈਠੇ ਹੋ, ਮੈਂ ਕਹਿੰਦਾ ਡਿਬੇਟ 'ਤੇ ਆ ਜਾਣ ਸਾਰੇ, ਮੈਂ ਸਭ ਨੂੰ ਇਨਵਾਈਟ ਭੇਜ ਦਿੰਦਾ।
ਹਾਂ ਹਾਂਜੀ
ਉਹ ਤੋਂ ਦਰਵਾਜ਼ੇ ਕਰ ਲੈਣਾ ਬੰਦ, ਅਤੇ ਮੇਰੇ ਬੰਦਿਆਂ ਨੂੰ ਕਹਿਣਾ ਕੋਈ ਆਇਆ ਤਾਂ ਡੰਡਾ ਫੇਰ ਦਿਓ ਸਾਰਿਆਂ 'ਤੇ।
ਹਾਂ ਠੀਕ ਹੈ।
ਮੇਰੇ ਘਰ ਦੇ ਅੰਦਰ ਸੀ ਐਮ ਵੀ ਨਹੀਂ ਵੜ ਸਕਦਾ, ਇਹ ਪ੍ਰਾਈਵੇਟ ਪ੍ਰਾਪਰਟੀ ਹੈ, ਟਰੈਸਪਾਸ ਨਹੀਂ ਕਰ ਸਕਦਾ, ਠੀਕ ਹੈ ਨਾ?
ਹਾਂ ਹਾਂਜੀ ਹਾਂਜੀ
ਉਹੀ ਹਾਲ ਪੀ ਏ ਯੂ ਦਾ ਕੀਤਾ ਇਹਨਾਂ ਨੇ। ਪੀ ਏ ਯੂ ਸਾਰੇ ਗੇਟ ਦਾ ਲੌਕ ਕਰਤੇ। ਤੁਸੀਂ ਵੀ ਗਏ ਸੀ, ਤੁਹਾਨੂੰ ਪਤਾ ਹੀ ਪ੍ਰੈਸ ਸਾਰਾ ਬਾਹਰ ਰਹਿ ਗਿਆ ਸੀ।
ਹਾਂਜੀ
ਤੁਸੀਂ ਉਦੋਂ ਉੱਥੇ ਹੀ ਸਾਰੇ ਜਣੇ, ਪ੍ਰੈਸ ਸਾਰੀ ਬਾਹਰ ਰਹੀ ਕਿ ਨਹੀਂ ਰਹੀ?
ਹੂੰ
ਉੱਥੇ ਅਸੀਂ ਵੀ ਸਾਰੇ ਸੀਗੇ, ਦੇਖਿਆ ਕਿ ਨਹੀਂ? ਤੇ ਕੈਮਰੇ ਨੇ ਕਵਰ ਕੀਤਾ ਕਿ ਨਹੀਂ ਕਰਤਾ?
ਜੀ, ਹਾਂਜੀ, ਹੂੰ,
ਕੀਤਾ ਸੀ ਨਾ। ਉਹ ਕਾਹਦੀ ਡਿਬੇਟ ਹੋਈ? ਡਿਬੇਟ ਤਾਂ ਓਪਨ ਹੈ, ਆਓ ਓਪਨ। ਮੈਂ Bhagwantmann ਮੇਰੇ ਕੋਲ ਆ ਜਾਵੇ, ਮੈਂ ਸਵਾਲ ਪੁੱਛੂੰਗਾ ਪਾਣੀਆਂ ਦੇ ਮੁੱਦੇ ਤੇ, ਮੈਂ ਸਵਾਲ ਪੁੱਛੂ ਬਿਜਲੀ ਦੇ ਮੁੱਦੇ ਤੇ ਕਿ ਵੱਡਾ ਕਹਿੰਦਾ ਸੀ ਮੈਂ ਐਗਰੀਮੈਂਟ ਕੈਂਸਲ ਕਰ ਦੇਣੇ ਆ, ਪੰਜ ਰੁਪਏ ਯੂਨਿਟ ਸੀ, ਸਾਢੇ ਨੌ ਰੁਪਏ ਯੂਨਿਟ ਹੈ।
ਠੀਕ ਹੈ, ਹੂੰ, ਹੂੰ, ਹੂੰ,
ਮੈਂ ਸਵਾਲ ਪੁੱਛੂੰਗਾ ਕਿ ਜਿਹੜਾ ਬਿਜਲੀ ਦਾ ਰੈਂਟ ਸੀਗਾ ਉਹ ਉਹਦੇ ਯੂਨਿਟ ਦੇ ਵਿੱਚ ਹੁੰਦਾ ਸੀਗਾ, ਅੱਜ ਅੱਡ ਕਿਉਂ ਹੈ?
ਹੂੰ,
ਮੈਂ ਸਵਾਲ ਪੁੱਛੂੰਗਾ ਬਿਜਲੀ ਦਾ ਜਿਹੜਾ ਬਿੱਲ ਆਉਂਦਾ ਘਰ ਦੇ ਆਉਂਦਾ ਕੇ ਡਬਲਿਊ ਏ ਐਚ ਨਾਲ ਆਉਂਦਾ ਸੀ, ਅੱਜ ਕੇ ਡਬਲਿਊ ਐਚ ਨਾਲ ਕਿਉਂ ਆ ਰਿਹਾ? ਲੁੱਟ ਪਾਈ ਹੋਈ ਇਹਨਾਂ ਨੇ, ਚੋਰ ਨੇ, ਠੱਗ ਨੇ।
ਹੂੰ,
ਇਹ ਤੋਂ ਵੱਡਾ ਮੈਂ ਕੀ ਸਬੂਤ ਦੇ ਦਾਂ? ਜਿਹੜਾ ਵੀ ਕਰਦੇ ਆ ਨਾ ਕੰਮ, ਉਹ ਸਕੈਮ ਹੁੰਦਾ।
ਹੂੰ,
ਔਰ ਆਉਣ ਵਾਲੀ ਸਰਕਾਰ 'ਚ ਮੈਂ ਦੱਸੂਗਾ ਇਹ ਸਕੈਮਰਸ ਜਿਹੜੇ ਇਹਨੂੰ ਫੜਨਾ ਕਿਵੇਂ ਹੈ ਔਰ ਸਕੈਮਰਸ ਨੂੰ ਫੜਾਂਗੇ।
ਹੂੰ,
ਔਰ ਮੈਂ ਜਿਹੜੀ ਗੱਲ ਮੈਂ ਕਹਿ ਰਿਹਾ, I am not Modi Sahib, I am not anybody, ਕੋਈ ਮੈਂ ਵੱਡਾ ਨਹੀਂ ਹੈਗਾ ਜਿਹੜਾ ਕਹੂਗਾ ਕਿ ਮੈਂ ਕਰੂੰਗਾ ਤੇ ਫਿਰ ਪੈਂਡਿੰਗ ਰਹਿੰਦਾ।
ਹੂੰ, ਹੂੰ,
ਮੈਂ ਮੈਂ ਤਾਂ ਵਕੀਲ ਹਾਂ, ਮੈਂ ਤਾਂ ਕਹੂੰਗਾ ਤਾਂ ਕਰੂੰਗਾ।
ਹੂੰ, ਹੂੰ,
ਜਿੰਨੇ ਪੈਸੇ ਲੁੱਟੇ ਇਹਨਾਂ ਨੇ, ਇਹ ਪੈਸੇ ਸਰਕਾਰ ਵਾਲਿਆਂ ਤੋਂ ਇਹਨਾਂ ਦੀ ਹਲਕ ਚੋਂ ਕੱਢ ਕੇ ਲੈ ਕੇ ਆਵਾਂਗੇ।
ਹੂੰ,
ਇਹ ਚਾਹੇ ਇਹਨਾਂ ਕੋਠੀਆਂ ਨਾ ਪਕਾਉਣੀਆਂ ਪੈਣ, ਗਰੀਬਾਂ ਤਾਂ ਘੱਟ ਆਈ ਜਾਂਦੇ ਆ, ਠੀਕ ਹੈ ਨਾ?
ਹੂੰ,
ਇਹਨਾਂ ਨੂੰ ਦੱਸਾਂਗੇ ਕੋਠੀਆਂ ਅਟੈਚ ਕਿਵੇਂ ਹੁੰਦੀਆਂ, ਲਾਅ ਮੈਂ ਦੱਸੂਗਾ, ਕਾਨੂੰਨ ਦੱਸਾਂਗੇ ਇਹਨਾਂ ਨੂੰ।
ਹੂੰ, ਹੂੰ,
ਔਰ ਮੈਂ ਦੱਸ ਦਿੰਦਾ, ਮੈਂ ਖੁੱਲ੍ਹਾ ਚੈਲੰਜ ਕਰਦਾ, ਲਿਆਓ ਸ਼੍ਰੋਮਣੀ akalidal ਦੀ ਸਰਕਾਰ।
ਹੂੰ,
ਜੇ ਇਹਨਾਂ ਦਾ ਮੈਂ ਡੇਢ ਦੋ ਕਰੋੜ ਰੁਪਏ ਨੇ punjab ਚੋਂ ਖਾਧਾ, ਜੇ punjab 'ਚ ਵਾਪਸ ਨਾ ਲੈ ਕੇ ਆਉਂਦਾ ਤਾਂ punjab ਨੰਬਰ ਇੱਕ ਦਾ ਸੂਬਾ ਨਾ ਲਿਆਂਦਾ। ਲੈ ਅਗਲੀ ਵਾਰ ਮੈਨੂੰ ਜਦੋਂ ਕਹੋਗੇ ਨਾ ਸਰਕਾਰ ਤੋਂ ਬਾਅਦ ਮੈਨੂੰ ਜ਼ਿੰਦਗੀ ਵੋਟ ਨਾ ਪਾਇਓ।
ਹੂੰ, ਹੂੰ। ਤੁਹਾਨੂੰ ਲੱਗਦਾ ਕਿ ਸਰਕਾਰ ਆ ਜੂਗੀ? ਆਪਣੇ ਹੀ ਅੱਜ ਕੱਲ੍ਹ ਤੁਹਾਡੇ ਜਿਹੜੇ ਆ ਉਹ ਦੂਜੇ ਪਾਸੇ ਹੋਏ ਫਿਰਦੇ ਆ, ਉਹ ਨਵੀਂ ਭਰਤੀ ਚਲਾ ਰਹੇ ਨੇ। ਇਹਨਾਂ ਹਾਲਾਤਾਂ ਦੇ ਵਿੱਚ akalidal ਦੀ ਸਰਕਾਰ ਬਣਨਾ ਸੰਭਵ ਹੈ?
akalidal ਦਾ ਵਰਕਰ ਬੇਸ ਬਹੁਤ ਤਗੜਾ ਹੈ।
ਹੂੰ,
ਲੀਡਰ ਜਿੱਥੇ ਮਰਜ਼ੀ ਚਲੇ ਜਾਵੇ, ਲੀਡਰ ਦੀ ਬੁੱਕਤ ਜ਼ੀਰੋ ਹੈ।
ਹੂੰ,
ਲੀਡਰ ਉਹੀ ਹੈ ਜਿਹੜਾ ਸ਼੍ਰੋਮਣੀ akalidal ਦੇ ਨਾਲ ਹੈ। ਕਹਿਣੀ ਤੇ ਕਥਨੀ ਮੈਂ ਪਹਿਲੇ ਕਹਿੰਦਾ ਹੁਣ ਇੱਕ ਰੱਖੋ।
ਹੂੰ,
ਜੇ ਤੁਸੀਂ ਕਹਿੰਦੇ ਸ਼੍ਰੋਮਣੀ akalidal ਦੀ ਭਰਤੀ ਕਰ ਰਹੇ ਆ, ਆ ਕੇ ਮੇਰੇ ਨਾਲ ਬੈਠੋ।
ਹੂੰ। ਤੁਸੀਂ ਬੁਲਾਇਆ ਨਹੀਂ ਉਹਨਾਂ ਨੂੰ?
ਮੈਂ ਤਾਂ ਓਪਨ ਤੁਹਾਡੇ ਚੈਨਲ ਦੇ ਜ਼ਰੀਏ ਵੀ ਕਹਿ ਦਿੱਤਾ, ਮੈਂ ਤਾਂ ਕਈ ਚੈਨਲਸ ਨੂੰ ਕਹਿ ਦਿੱਤਾ, ਬੁਲਾਓ ਮੇਰੇ ਨਾਲ ਆਉਣ।
ਹੂੰ।
ਕਿੱਦਾਂ ਬੁਲਾਈਦਾ ਹੁੰਦਾ?
ਤੁਸੀਂ ਟੈਲੀਫੋਨ ਕਰ ਲੈਣਾ ਸੀ, ਨੇੜੇ ਹੀ ਨੇ ਤੁਹਾਡੇ।
ਕੀਤਾ ਸੀ ਟੈਲੀਫੋਨ ਮੈਂ ਅੱਗੇ ਵੀ ਕੀਤਾ ਸੀ, ਮੈਂ ਮਿਲਣ ਵਾਸਤੇ ਵੀ ਜਾਣਾ ਸੀਗਾ, ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਆਪਾਂ ਜਿਹੜੇ ਵੋਟ ਹੀ ਦੂਜੇ ਕਿਸੇ ਹੋਰ ਦੀ ਮੰਗੀ ਹੋਈ ਆ, ਮੈਨੂੰ ਆ ਕੇ ਬੰਦਿਆਂ ਨੇ ਦੱਸਿਆ, ਆਪਾਂ ਹੱਥ ਜੋੜ ਕੇ ਘਰੇ ਬਹਿ ਗਏ।
ਹੂੰ, ਹੂੰ, ਹੂੰ,
ਮੈਂ ਇੱਕੋ ਗੱਲ ਕਹਿੰਦਾ, ਮੈਂ ਉਹਦੇ ਕੋਲ ਜਾਂਦਾ ਜਿਹਦੀ ਕਹਿਣੀ ਕਥਨੀ ਇੱਕ ਹੋਵੇ, ਕਿਉਂਕਿ ਮੈਂ ਹੈਗਾ ਵਕੀਲ, ਸਿੱਧਾ ਬੰਦਾ, ਮੈਂ ਸਿਆਸਤਦਾਨ ਨਹੀਂ ਹੈਗਾ।
ਹੂੰ,
ਮੈਨੂੰ ਪਤਾ ਹੈਗਾ ਕਿ ਕੱਲ੍ਹ ਮੇਰੇ 'ਤੇ ਸਿਆਸਤ ਕਰਨੀ ਇਹਨਾਂ ਨੇ।
ਹੂੰ,
ਮੈਂ ਸਿਆਸਤਦਾਨ ਹੈ ਨਹੀਂ ਗਾ, ਲੇਕਿਨ ਸਿਆਸਤ ਜਾਣਦਾ।
ਹੂੰ,
ਜੇ ਮੈਨੂੰ ਪਤਾ ਨਾ ਹੁੰਦਾ ਇਹ ਗੱਲ ਦਾ ਕਿ ਕਿਸੇ ਹੋਰ ਪਾਰਟੀ ਵਾਸਤੇ ਇਹਨਾਂ ਨੇ ਵੋਟ ਮੰਗ ਲਈ ਆ, ਤੇ ਫਿਰ ਮੈਂ ਪਹੁੰਚ ਜਾਣਾ ਸੀ ਉੱਥੇ, ਚਾਹੇ ਮੇਰੇ ਨਾਲ ਸਿਆਸਤ ਹੀ ਹੋ ਜਾਂਦੀ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ,
ਮੇਰੀ ਇਮਾਨਦਾਰੀ ਮੇਰੇ ਸਾਹਮਣੇ ਹੈ, ਮੇਰੀ ਸੋਚ ਮੇਰੇ ਨਾਲ ਹੈ, ਤਾਂ ਮੈਂ ਇਹ ਚੀਜ਼ਾਂ ਹੀ ਫਿਕਰ ਕਰਦਾ, ਇਹਦੀ ਕੋਈ ਫਿਕਰ ਨਹੀਂ ਕਰਦਾ।
ਹੂੰ, ਹੂੰ,
ਪਰ ਜਦੋਂ ਮੈਨੂੰ ਪਤਾ ਲੱਗ ਗਿਆ, ਆਪਾਂ ਹੱਥ ਖੜ੍ਹੇ ਕਰਤੇ, ਆਪਾਂ ਕਿਹਾ ਆਪਾਂ ਜਾਣਾ ਹੀ ਨਹੀਂ ਗਾ।
ਹੂੰ।
ਤੁਹਾਨੂੰ ਲੱਗਦਾ ਕਿ akalidal ਤੇ ਭਾਜਪਾ ਇਕੱਠੇ ਹੋ ਕੇ ਹੀ ਸਰਕਾਰ ਬਣਾ ਸਕਦੇ ਜਾਂ akalidal ਇਕੱਲੇ ਵੀ ਬਣਾ ਲੂਗਾ? ਕਿਉਂਕਿ bjp ਜਿੰਨੀ ਸ਼ਹਿਰਾਂ ਦੇ ਵਿੱਚ ਵੋਟ ਵਧਾਈ ਹੈ ਉਸਨੇ ਲੋਕ ਸਭਾ ਚੋਣਾਂ ਦੇ ਵਿੱਚ, ਉਸ ਤੋਂ ਬਿਨਾਂ ਸੰਭਵ ਹੈ akalidal ਦਾ ਸਰਕਾਰ ਬਣਾਉਣਾ?
ਦੇਖੋ, ਲੋਕ ਸਭਾ ਦੀ ਇਲੈਕਸ਼ਨ ਅੱਡ ਹੁੰਦੀ ਹੈ।
ਹੂੰ
ਜੇ ਇਸ ਹਿਸਾਬ ਨਾਲ ਅਗਰ ਲੋਕ ਸਭਾ ਦੇ ਆਪਾਂ ਇਲੈਕਸ਼ਨ ਦੇਖੀਏ ਤਾਂ ਸਤਾਰਾਂ ਦੇ ਸਤਾਰਾਂ ਹੀ ਹੈਗੇ ਨੇ ਨਾ ਵਾਰਡ, ਉਹ bjp ਜਿੱਤਣੇ ਚਾਹੀਦੇ ਸੀਗੇ।
ਹੂੰ
ਗੱਲ ਇਹ ਨਹੀਂ ਹੁੰਦੀ ਹੈਗੀ, ਹਰ ਇੱਕ ਜਗ੍ਹਾ ਦੀ ਅਲੱਗ ਪ੍ਰੋਬਲਮ ਹੈ।
ਹੂੰ
ਕੌਂਸਲਰਸ ਵਿੱਚ ਅਲੱਗ ਵੋਟ VOTING system ਹੈ, ਪਾਰਲੀਮੈਂਟ 'ਚ ਅਲੱਗ ਹੈ, ਅਸੈਂਬਲੀ 'ਚ ਅਲੱਗ ਹੈਗਾ।
ਜੀ।
ਔਰ ਅੱਜ ਦੇ ਜਿਹੜੇ ਹਾਲਾਤ ਹੈ ਨਾ, ਉਹ ਇਹ ਕਹਿ ਰਹੇ ਹੈ ਕਿ ਇੱਕ ਬੰਦਾ ਇੱਦਾਂ ਦਾ ਚਾਹੀਦਾ ਜਿਹੜਾ ਖੜ੍ਹ ਕੇ ਇਹਨਾਂ ਨਾਲ ਗੱਲ ਕਰ ਸਕੇ ਔਰ ਜਿਹੜਾ ਖੜ੍ਹ ਕੇ ਇਹਨਾਂ ਨੂੰ ਕੰਮ ਕਰਵਾ ਸਕੇ, ਕਿਉਂਕਿ ਇਹਨਾਂ ਨੇ ਤਾਂ ਸਾਢੇ ਤਿੰਨ ਸਾਲ 'ਚ ਸੂਬਾ ਵੇਚਤਾ।
ਹੂੰ ਹੂੰ
ਸਾਡੇ ਵਾਸਤੇ ਕੀ ਹੈ, ਜਿੰਨੇ ਅਸੀਂ ਰਹਿੰਦੇ ਹਾਂ, ਸਾਡਾ ਸੂਬਾ ਜਿਹੜਾ ਸਾਡਾ ਘਰ ਹੈ, ਇਹਨਾਂ ਵਾਸਤੇ ਇੱਕ ਸੂਬਾ ਹੈ।
ਹੂੰ ਹੂੰ
ਇੱਕ ਆਹ ਜੇ ਹਾਰ ਗਏ ਤਾਂ ਹਰਿਆਣਾ ਜਿੱਤ ਗਏ, ਹਰਿਆਣਾ ਹਾਰ ਗਏ ਹਿਮਾਚਲ ਜਿੱਤ ਗਏ। ਇਹਨਾਂ ਵਾਸਤੇ ਸੂਬੇ ਹੈ, ਇਹਨਾਂ ਦਾ ਕੋਈ ਲਗਾਓ ਨਹੀਂ ਹੈ, ਕੋਈ ਪਿਆਰ ਨਹੀਂ ਹੈ, ਪਰ ਸਾਡੀ ਨਾ ਜਿੰਦ ਜਾਨ ਵੱਸਦੀ ਹੈ ਸੂਬੇ 'ਚ।
ਹੂੰ
ਅਸੀਂ
ਜਿਹੜੇ ਲੀਡਰ ਅੱਜ ਵਿਰੋਧ ਕਰ ਰਹੇ ਨੇ akalidal ਦੇ ਜਾਂ ਬਰਾਬਰ ਚੱਲ ਰਹੇ ਨੇ, ਉਹ ਬੰਦਿਆਂ ਦੇ ਪਿੱਛੇ ਤੁਹਾਨੂੰ ਕੀ ਲੱਗਦਾ ਕੌਣ ਹੋ ਸਕਦਾ?
ਸਰਕਾਰਾਂ ਨੇ, ਏਜੰਸੀਆਂ ਨੇ, ਮੇਰੇ ਕੋਲ ਬਹੁਤ ਕੁਝ ਹੈਗਾ ਡਾਟਾ, ਵਕਤ ਆ ਲੈਣ ਦਿਓ, ਕਰਾਂਗੇ ਖੁਲਾਸੇ।
ਹੂੰ ਹੂੰ ਠੀਕ ਹੈ। ਤੇ ਤੁਹਾਨੂੰ ਲੱਗਦਾ ਕਿ ਇਹ ਬੰਦੇ ਜੇ bjp ਨਾਲ ਰਲ ਗਏ akalidal ਦਾ ਵੱਡਾ ਨੁਕਸਾਨ ਕਰ ਸਕਦੇ ਆ?
ਇਹਨਾਂ ਨੇ bjp ਨੇ ਇਹਨੂੰ ਐਕਸੈਪਟ ਨਹੀਂ ਕਰਨਾ, ਛੱਡੋ ਤੁਸੀਂ ਇਹ ਗੱਲਾਂ ਹੀ ਛੱਡ ਦਿਓ। bjp ਨੂੰ ਪਤਾ ਸੱਚ ਕੀ ਆ, ਉਹਨਾਂ ਕੋਲ ਇੰਟੈਲੀਜੈਂਸ ਏਜੰਸੀਜ਼ ਹੈਗੀਆਂ ਨੇ, ਉਹਨਾਂ ਨੂੰ ਪਤਾ ਕੀ ਕਰਨਾ ਕੀ ਨਹੀਂ ਕਰਨਾ। ਜੇ ਉਹਨਾਂ ਨੇ ਕਰਨਾ ਹੁੰਦਾ ਤੇ ਹੁਣ ਤੱਕ ਇਹ ਬੰਦੇ bjp ਵਾਸਤੇ ਫੋਨ ਨਾ ਕਰ ਲੈਂਦੇ ਜੀਵਨ ਗੁਪਤਾ ਜੀ ਵਾਸਤੇ, ਕਿਉਂ ਨਹੀਂ ਕਰਦੇ?
ਹੂੰ ਹੂੰ ਕੀ ਲੱਗਦਾ?
ਘਰੋਂ ਕੱਢੇ ਹੋਏ ਨੇ bjp ਦੇ, ਇੰਨਾ ਹੀ ਸਮਝਿਆ ਕਰੋ।
ਠੀਕ ਹੈ। ਤੇ ਇੱਕ ਆਖਰੀ ਸਵਾਲ ਹੈ, akalidal ਤੇ bjp ਤੁਹਾਨੂੰ ਲੱਗਦਾ ਕਿ ਪੂਰੀ ਤਰ੍ਹਾਂ ਆਹਮੋ ਸਾਹਮਣੇ ਨੇ, ਇਕੱਠੇ ਨਹੀਂ ਹੋ ਸਕਦੇ ਕਦੇ ਹੁਣ?
ਕੱਲ੍ਹ ਦਾ ਮੈਂ ਕੁਝ ਨਹੀਂ ਕਹਿ ਸਕਦਾ।
ਹੂੰ
ਦੇਖੋ, ਅੱਜ ਦੀ ਤਰੀਕ 'ਤੇ ਅਸੀਂ ਆਪਣੀ ਆਪਣੀ ਸੋਚ ਲੈ ਕੇ ਇਲੈਕਸ਼ਨ ਲੜ ਰਹੇ ਹਾਂ, ਕੋਈ ਕਿਸੇ ਦੇ ਖਿਲਾਫ ਨਹੀਂ ਹੈਗਾ।
ਹੂੰ
ਇਹ ਇਲੈਕਸ਼ਨ ਜਿਹੜੀ ਹੈ ਨਾ, ਇਹ ਵਿਚਾਰਾਂ ਦੀ ਲੜਾਈ ਹੈ, ਇਹ punjab ਦੀ ਲੜਾਈ ਹੈ, ਇਹ punjab ਦੇ ਲੋਕਾਂ ਦੀ ਲੜਾਈ ਹੈਗੀ ਹੈ, ਠੀਕ ਹੈ ਨਾ।
ਹੂੰ ਹੂੰ
ਸੋ ਲੋਕਾਂ ਨੇ ਡਿਸਾਈਡ ਕਰਨਾ ਹੈ ਕਿ ਅਸੀਂ ਅੱਗੇ ਕੀ ਕਰਨਾ ਕੀ ਨਹੀਂ ਕਰਨਾ। ਪਰ ਜੇ punjab ਬਚਾਉਣਾ, ਜੇ ਆਪਣੀ ਹੋਂਦ ਬਚਾਉਣੀ ਹੈ, ਆਪਣੇ ਔਲਾਦਾਂ ਦਾ ਫਿਊਚਰ ਬਚਾਉਣਾ, ਤਾਂ ਸ਼੍ਰੋਮਣੀ akalidal ਤੋਂ ਬੈਟਰ ਕੋਈ ਪਾਰਟੀ ਨਹੀਂ ਹੈਗੀ।
ਹੂੰ
ਔਰ ਮੈਂ ਤਾਂ ਕਹਿੰਦਾ ਕੈਂਡੀਡੇਟਸ ਤੋਂ ਹੀ ਤੋਲ ਲਓ, ਛੱਡੋ ਤੁਸੀਂ ਪਾਰਟੀਆਂ ਛੱਡੋ, ਚਾਰ ਕੈਂਡੀਡੇਟਸ ਆ ਤੁਹਾਡੇ ਕੋਲ, ਚਾਰਾਂ ਦਾ ਵਿਕਲਪ ਕਰ ਲਓ ਕਿ ਕਿਹੜਾ ਬੈਟਰ ਹੈ, ਜਿਹੜਾ ਤੁਹਾਨੂੰ ਚੰਗਾ ਲੱਗੇ ਉਹਨੂੰ ਵੋਟ ਪਾ ਦਿਓ, ਤੁਹਾਨੂੰ ਆਪ ਪਤਾ ਲੱਗ ਜੂਗਾ।
ਹੂੰ ਹੂੰ
ਔਰ ਪਾਇਓ ਉਹ ਦਿਲ ਤੋਂ ਅਤੇ ਦਿਮਾਗ ਤੋਂ ਸੋਚ ਕੇ, ਇਕੱਲੇ ਇਹ ਨਾ ਸੋਚਿਓ ਦਿਲ ਤੋਂ ਕਿ ਮੈਂ ਤਾਂ ਯਾਰ ਆਮ ਆਦਮੀ ਪਾਰਟੀ ਦਾ ਉੱਥੇ ਪਾਉਣੀ ਹੈ, ਮੈਂ bjp ਦਾ ਉੱਥੇ ਪਾਉਣੀ ਹੈ, ਮੈਂ ਅਕਾਲੀ ਅਕਾਲੀ ਨੂੰ ਪਾਉਣੀ ਹੈ, ਜਾਂ ਮੈਂ ਕਾਂਗਰਸੀ congress ਨੂੰ ਪਾਉਣੀ ਹੈ।
ਹੂੰ ਹੂੰ
ਮੈਂ ਸਾਰੀਆਂ ਪਾਰਟੀਆਂ ਦੇ ਵਰਕਰਸ ਨੂੰ ਕਹਿ ਰਿਹਾ, ਹਰ ਇੱਕ ਰੈਜ਼ੀਡੈਂਟ ਨੂੰ, punjab ਲੁਧਿਆਣੇ ਦੇ ਰੈਜ਼ੀਡੈਂਟ ਨੂੰ ਕਹਿ ਰਿਹਾ, ਹਰ ਇੱਕ punjab ਦੇ ਰੈਜ਼ੀਡੈਂਟ ਨੂੰ ਕਹਿ ਰਿਹਾ, ਵੋਟ ਪਾਓ, ਸੋਚ ਕੇ ਪਾਓ, ਜਿਹਨੇ ਆਪਣਾ ਫਿਊਚਰ ਲਿਖਣਾ, ਜਿਹਨੇ ਸਟੇਟ ਨੂੰ ਅੱਗੇ ਲੈ ਕੇ ਜਾਣਾ, ਜਿਹੜਾ ਤੁਹਾਡੀ ਆਵਾਜ਼ ਬਣ ਸਕਦਾ, ਔਰ ਵੋਟ ਉਹਨੂੰ ਪਾਓ ਜਿਹੜਾ ਆਪਣੇ ਵਿੱਚੋਂ ਹੈਗਾ।
ਹੂੰ ਹੂੰ
ਔਰ ਅਸੀਂ ਲੋਕ ਉਹ 'ਤੇ ਯਕੀਨ ਕਰ ਸਕਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਕਿ ਇਹ ਬੰਦਾ ਸਾਡੇ ਵਾਸਤੇ, ਇਹ ਜਿਹੜਾ ਸਾਡਾ ਕੈਂਡੀਡੇਟ ਹੈਗਾ ਵਾ, ਇਹ ਸਾਡੇ ਵਾਸਤੇ ਲੜ ਸਕਦਾ, ਸਾਡੇ ਵਿਚਾਰ ਸਾਂਝੇ ਕਰ ਸਕਦਾ, ਅੱਗੇ ਪਰਿਵਾਰਾਂ ਵਿੱਚ ਘੁਲ ਸਕਦਾ।
ਉਹ ਨਾਮ ਪਰਉਪਕਾਰ ਘੁੰਮਣ ਹੋ ਸਕਦਾ?
ਇਹ ਜੀ ਦੇਖੋ, ਮੈਂ ਤਾਂ ਬੇਨਤੀ ਲਾਈ ਹੈਗੀ ਹੈ, ਕਰਨਾ ਨਾ ਕਰਨਾ ਉਹਨਾਂ ਦੇ ਹੱਥ 'ਚ ਹੈ, ਪਰ ਮੈਨੂੰ ਆਪਣੇ ਆਪ 'ਤੇ ਮਾਣ ਹੈ ਕਿ ਮੈਂ ਅੱਜ ਤੱਕ ਨਾ ਤਾਂ ਝੂਠ ਬੋਲਦਾ, ਨਾ ਮੈਂ ਗਲਤ ਵਾਅਦਾ ਕਰਦਾ ਅਤੇ ਨਾ ਹੀ ਮੈਂ ਕੋਈ ਇੱਦਾਂ ਦੀ ਗੱਲ ਕਰਦਾ ਜਿਹਦੇ ਨਾਲ ਕਿਸੇ ਨੂੰ ਠੇਸ ਪਹੁੰਚੇ।
ਹੂੰ ਹੂੰ ਹੂੰ
ਸਭ ਤੋਂ ਵੱਡੀ ਗੱਲ ਹੈ, ਮੈਂ ਜਿੰਨੀ ਗੱਲ ਕਰਦਾ ਨਾ, ਮੈਂ ਤੱਥਾਂ 'ਤੇ ਗੱਲ ਕਰਦਾ, ਮੈਂ ਹਵਾਈ ਗੱਲ ਨਹੀਂ ਕਰਦਾ ਕਿ ਮੈਂ ਇਹ ਕਰ ਦੂੰ, ਉਹ ਕਰ ਦੂੰ, ਉਹ ਕਰ ਦੂੰ।
ਹੂੰ ਹੂੰ
ਨਾ, ਮੈਂ ਜੋ ਕਿਹਾ ਨਾ ਉਹ ਕਰਕੇ ਦਿਖਾਊਂਗਾ। ਇਹ ਤੋਂ ਇਲਾਵਾ ਮੇਰਾ ਕੋਈ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦਿੱਤਾ। ਤਾਂ ਇਹ ਸਨ ਪਰਉਪਕਾਰ ਸਿੰਘ ਘੁੰਮਣ, ਉਮੀਦਵਾਰ akalidal ਦੇ ਲੁਧਿਆਣਾ ਜ਼ਿਮਨੀ ਚੋਣ ਦੇ ਲਈ ਮੈਦਾਨ ਦੇ ਵਿੱਚ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਤੀਜਾ ਆਉਂਦਾ ਹੈ ਤੇ ਕਿਸ ਤਰੀਕੇ ਦੇ ਨਾਲ ਅਕਾਲੀ ਸਿਆਸਤ ਆਉਣ ਵਾਲੇ ਸਮੇਂ ਦੇ ਵਿੱਚ ਚੱਲਦੀ ਹੈ, ਉਸ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਾਂਗੇ। ਤੁਸੀਂ ਜੁੜੇ ਰਹੋ Punjabi News Corner ਦੇ ਨਾਲ।